ਇਹਦੇ ਬਾਰੇ ਵੱਖਰੀ ਪ੍ਰੈਸ ਮੀਟਿੰਗ ਐਸਐਸਪੀ ਸਾਹਿਬ ਕਰਨਗੇ।
ਹਾਂਜੀ ਹਾਂਜੀ।
ਆ ਉਹਨਾਂ ਫੜ ਕੇ ਰੱਖੋ ਨੂੰ, ਤੇਰਾ ਜੀਣਾ ਹਰਾਮ ਕਰਤਾ, ਤੂੰ ਵੀ ਯਾਦ ਕਰੇਗਾ। ਆਹ ਬਾਈਬਲ ਇੱਥੇ ਰੱਖ ਦੋ, ਬਾਈਬਲ ਰੱਖ ਦੋ।
SHO ਸਾਹਿਬ ਨੇ ਨਾਕਾ ਲਾਇਆ ਸੀਗਾ ਤੇ ਮੈਨੂੰ ਇੰਨਾ ਹੱਥ ਦਿੱਤਾ ਤੇ ਮੈਨੂੰ ਪਤਾ ਨਹੀਂ ਲੱਗਾ ਵੀ ਮੇਰੇ ਪਿੱਛੇ ਆ ਰਹੇ ਆ ਜਾਂ ਖਿਲਾਰਿਆ। ਫਿਰ ਅੱਗੇ ਜਾ ਕੇ ਜਦੋਂ ਇਹਨਾਂ ਖਿਲਾਰਿਆ ਵਾ, ਅਸੀਂ ਖਲੋ ਗਏ ਹਾਂ ਤੇ ਇਹਨਾਂ ਗੱਡੀ ਦੀ ਚੈਕਿੰਗ ਕੀਤੀ ਫੁੱਲ। ਤੇ ਜਦੋਂ ਚੈਕਿੰਗ ਕਰਨ ਦੇ ਦੌਰਾਨ ਪਿੱਛੇ ਕਿੱਟ ਪਈ ਸੀਗੀ ਮੇਰੀ ਡਿੱਗੀ 'ਚ ਤੇ ਉਹ ਲੜਕੇ ਸੀਗੇ ਨਾਲ ਮੇਰੇ ਤੇ ਉਹਨਾਂ ਨੂੰ ਮੈਂ ਛੱਡ ਕੇ ਆ ਰਿਹਾ ਸੀਗਾ ਔਰ ਉਹ ਲੜਕਿਆਂ ਨੇ ਮੈਨੂੰ ਦੱਸਿਆ ਨਹੀਂ, ਉਹਨਾਂ ਚੁੱਕ ਕੇ ਤੇ ਕਿੱਟ ਪਿੱਛੇ ਰੱਖਤੀ ਤੇ ਉਹ ਕਿੱਟ ਦੇ ਵਿੱਚ ਬਾਈਬਲ ਸੀਗੀ ਤੇ ਉਹ ਉਸ ਚੀਜ਼ ਦਾ ਮੇਰੇ ਬਾਰੇ ਮਾਈਂਡ 'ਚ ਖਿਆਲ ਨਹੀਂ ਸੀਗਾ ਹੈਗਾ। ਉਹ ਜਦੋਂ SHO ਸਾਹਿਬ ਨੇ ਖਿਲਾਰਿਆ, ਉਹ ਜਦੋਂ ਚੈੱਕ ਕੀਤਾ, ਜਦੋਂ ਵਿੱਚ ਬਾਈਬਲ ਸੀਗਾ। ਤੇ ਐਕਚੁਅਲ 'ਚ ਮੈਂ ਕੰਮ ਤੋਂ ਆ ਰਿਹਾ ਸੀਗਾ, ਅਸੀਂ ਕੰਮ ਵੀ ਕਰਦੇ ਹਾਂ ਤੇ ਮੈਂ ਕੰਮ ਤੋਂ ਆ ਰਿਹਾ ਸੀਗਾ ਤੇ ਨਾਲ ਹੀ ਸਾਡਾ ਮੈਂ ਜਿੰਮ 'ਚ ਜਾ ਰਿਹਾ ਸੀਗਾ ਤੇ ਉਹਦੇ ਵਿੱਚ ਸੀਗੀ, ਲੜਕਿਆਂ ਨੂੰ ਨਹੀਂ ਸੀਗਾ ਪਤਾ ਕਿ ਪਿੱਛੇ ਕਿੱਟ ਦੇ ਵਿੱਚ ਬਾਈਬਲ ਆ, ਉਹਨਾਂ ਚੁੱਕ ਕੇ ਪਿੱਛੇ ਰੱਖਤੀ ਸੀਗੀ।
ਸਪੈਸ਼ਲ ਨਾਕਾਬੰਦੀ ਕੀਤੀ ਸੀ ਜਲੰਧਰ ਰੋਡ ਤੇ ਨਜ਼ਦੀਕ ਸਰਕਾਰੀ ਹਸਪੀਟਲ, ਉੱਥੇ ਇੱਕ ਗੱਡੀ ਨੇ ਕਾਲੀਆਂ ਫਿਲਮਾਂ ਲਾਈਆਂ ਸੀ ਤੇ ਉਹਨੂੰ ਰੋਕਣ ਦਾ ਇਸ਼ਾਰਾ ਕੀਤਾ। PB 18 J 0026, ਇਹਨੂੰ ਰੋਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਗੱਡੀ ਭਜਾ ਲਈ। ਚਲੋ ਇਹਦਾ ਪਿੱਛਾ ਕਰਕੇ ਇਹਨੂੰ ਫੜ ਕੇ ਤੇ ਉਹਦੀ ਜਿਹੜੀ ਬਣਦੀ ਕਾਰਵਾਈ ਉਹਨੂੰ ਬੰਦ ਕਰਤਾ ਗੱਡੀ ਨੂੰ ਜੀ। 207 ਮੋਟਰ ਵਹੀਕਲ ਐਕਟ ਲਾ ਕੇ ਆਰਟੀਓ ਸਾਹਿਬ ਨੂੰ ਭੇਜ ਦਿੱਤਾ ਜਾਊਗਾ ਸਵੇਰੇ।
ਇੱਕ ਤੁਹਾਡੀ ਤੇਜ਼ੀ ਨਾਲ ਵੀਡੀਓ ਵਾਇਰਲ ਹੋ ਰਹੀ ਜਿਸ 'ਚ ਤੁਸੀਂ
ਠੀਕ ਆ, ਮੈਨੂੰ ਤੇ ਪਛਾਣ ਨਹੀਂ ਜ਼ਿਆਦੀ। ਉਹ ਤਾਂ ਫਿਰ ਲੋਕਾਂ ਨੇ ਦੱਸਿਆ ਵੀ ਪਵਿੱਤਰ ਬਾਈਬਲ ਹੈ ਤੇ ਨਰੂਲਾ ਸਾਹਿਬ ਦੀ ਫੋਟੋ ਹੀ। ਉਹ ਇਹਨਾਂ ਦੇ ਧਰਮ ਦੀ ਗੱਲ ਹੈ, ਇਹਨਾਂ ਦੇ ਵੱਡੇ ਪਾਸਟਰ ਬੁਲਾ ਕੇ ਇਹਨਾਂ ਨੂੰ ਸਮਝਾਉਣਗੇ ਵੀ ਇਹ ਜਿਹੜੀ ਗੱਲ ਹੈ ਨਹੀਂ ਕਰਨੀ ਚਾਹੀਦੀ।
ਉਹ ਕਿੱਥੋਂ ਕਿਹੜੇ ਹਾਲਤ 'ਚ ਸੀਗੇ ਉਹ?
ਉਹ ਪਿੱਛੇ ਡਿੱਗੀ 'ਚ ਪਏ ਸੀਗੇ। ਉਹ ਫਿਰ ਇਹਨਾਂ ਦੇ ਧਰਮ ਦੀਆਂ ਗੱਲਾਂ ਨੇ। ਵੇਖੋ, ਅਸੀਂ ਕਿਸੇ ਦੇ ਧਰਮ ਬਾਰੇ ਕੋਈ ਮਾੜਾ ਨਹੀਂ ਚੰਗਾ ਬੋਲਦੇ। ਜੋ ਵੀ ਇਹਨਾਂ ਦੇ ਮਤਲਬ ਸੀਨੀਅਰ ਮੈਂਬਰਸ਼ਿਪ ਟੀਮ ਹੈ, ਉਹ ਇਹਨਾਂ ਤੇ ਆਪੇ ਐਕਸ਼ਨ ਕਰੇਗੀ। ਕੋਈ ਡਿੱਗੀ 'ਚ ਹੋਰ ਸਮਾਨ ਪਿਆ ਸੀ ਤੇ ਨਾਲ ਇੱਕ ਬੈਗ ਦੇ ਵਿੱਚ ਬਾਈਬਲ ਪਈ ਸੀ ਤੇ ਨਰੂਲਾ ਸਾਹਿਬ ਦੀ ਫੋਟੋ ਸੀ।
ਰੱਖੀਆਂ ਬਾਈਬਲਾਂ
ਆਹ ਵੇਖੋ ਜੀ, ਇੱਕ ਆ ਗੱਡੀ ਆ, ਹੁਣੇ ਨੇ ਸਾਡੇ ਕੋਲ ਨਾਕੇ ਤੋਂ ਇਹਨਾਂ ਭਜਾਈ ਆ। ਇਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਫੜਿਆ। ਆ ਪਵਿੱਤਰ ਯਿਸੂ ਮਸੀਹ ਦੀਆਂ ਬਾਈਬਲਾਂ, ਯਿਸੂ ਮਸੀਹ ਦੇ ਆਪ ਅਵਤਾਰ ਦੀ ਆ ਪੋਸਟਰ, ਇਹਨੇ ਆਪਣੀਆਂ ਜੁੱਤੀਆਂ ਤੇ ਰੱਖੇ ਆ ਜੀ ਇਹ ਪਾਸਟਰ ਨੇ।
ਚੱਪਲਾਂ 'ਚ। ਹਾਂਜੀ, ਸਾਰੇ ਮੁੰਡਿਆਂ ਕੋ ਵੀ ਇੱਧਰ ਬਹੁਤ ਇੱਧਰ ਮਾੜਾ ਕੰਮ ਆ।
ਆ ਜੁੱਤੀਆਂ ਵਿਖਾਓ, ਆ ਲਾਗੇ ਕਰਕੇ ਵਿਖਾਓ ਆ ਜੁੱਤੀਆਂ, ਆ ਜੁੱਤੀਆਂ ਤੇ ਆ ਪਾਸਟਰ ਆ ਜੇ ਆ ਤੁਹਾਡੇ ਇਹ ਪਾਸਟਰ ਸਾਹਿਬ ਦੀ ਕਰਤੂਤ ਆ ਜੇ।
ਹਾਂਜੀ, ਦਿਖਾਏ ਤੂੰ ਤੇ ਤੂੰ ਵੀ ਸਹੀ ਹੈਗਾ। ਹਾਂਜੀ, ਆ ਬੰਦੇ ਵੇਖੋ ਕਿੱਦਾਂ ਦੇ।
ਇਹ ਨਰੂਲਾ ਸਾਹਿਬ ਦੀ ਫੋਟੋ ਆ ਜਿਹੜੀ ਇਹਨਾਂ ਪੈਰਾਂ ਤੇ ਜੁੱਤੀਆਂ ਤੇ ਰੱਖੀ ਆ। ਇਹਦੇ ਬਾਰੇ ਵੱਖਰੀ ਪ੍ਰੈਸ ਮੀਟਿੰਗ ਐਸਐਸਪੀ ਸਾਹਿਬ ਕਰਨਗੇ।
ਹਾਂਜੀ ਹਾਂਜੀ।
ਆ ਉਹਨਾਂ ਫੜ ਕੇ ਰੱਖੋ ਨੂੰ, ਤੇਰਾ ਜੀਣਾ ਹਰਾਮ ਕਰਤਾ, ਤੂੰ ਵੀ ਯਾਦ ਕਰੇਗਾ। ਆਹ ਬਾਈਬਲ ਇੱਥੇ ਰੱਖ ਦੋ, ਬਾਈਬਲ ਰੱਖ ਦੋ।
SHO ਸਾਹਿਬ ਨੇ ਨਾਕਾ ਲਾਇਆ ਸੀਗਾ ਤੇ ਮੈਨੂੰ ਇਹਨਾਂ ਹੱਥ ਦਿੱਤਾ ਤੇ ਮੈਨੂੰ ਪਤਾ ਨਹੀਂ ਲੱਗਾ ਵੀ ਮੇਰੇ ਪਿੱਛੇ ਆ ਰਹੇ ਆ ਜਾਂ ਖਿਲਾਰਿਆ। ਫਿਰ ਅੱਗੇ ਜਾ ਕੇ ਜਦੋਂ ਇਹਨਾਂ ਖਿਲਾਰਿਆ ਵਾ, ਅਸੀਂ ਖਲੋ ਗਏ ਹਾਂ ਤੇ ਇਹਨਾਂ ਗੱਡੀ ਦੀ ਚੈਕਿੰਗ ਕੀਤੀ ਫੁੱਲ। ਤੇ ਜਦੋਂ ਚੈਕਿੰਗ ਕਰਨ ਦੇ ਦੌਰਾਨ ਪਿੱਛੇ ਕਿੱਟ ਪਈ ਸੀਗੀ ਮੇਰੀ ਡਿੱਗੀ 'ਚ ਤੇ ਉਹ ਲੜਕੇ ਸੀਗੇ ਨਾਲ ਮੇਰੇ ਤੇ ਉਹਨਾਂ ਨੂੰ ਮੈਂ ਛੱਡ ਕੇ ਆ ਰਿਹਾ ਸੀਗਾ ਔਰ ਉਹ ਲੜਕਿਆਂ ਨੇ ਮੈਨੂੰ ਦੱਸਿਆ ਨਹੀਂ, ਉਹਨਾਂ ਚੁੱਕ ਕੇ ਤੇ ਕਿੱਟ ਪਿੱਛੇ ਰੱਖਤੀ ਤੇ ਉਹ ਕਿੱਟ ਦੇ ਵਿੱਚ ਬਾਈਬਲ ਸੀਗੀ ਤੇ ਉਹ ਉਸ ਚੀਜ਼ ਦਾ ਮੇਰੇ ਬਾਰੇ ਮਾਈਂਡ 'ਚ ਖਿਆਲ ਨਹੀਂ ਸੀਗਾ ਹੈਗਾ। ਉਹ ਜਦੋਂ SHO ਸਾਹਿਬ ਨੇ ਖਿਲਾਰਿਆ, ਉਹ ਜਦੋਂ ਚੈੱਕ ਕੀਤਾ, ਜਦੋਂ ਵਿੱਚ ਬਾਈਬਲ ਸੀਗਾ। ਤੇ
ਵੀਡੀਓ ਬੜੀ
ਐਕਚੁਅਲ 'ਚ ਮੈਂ ਕੰਮ ਤੋਂ ਆ ਰਿਹਾ ਸੀਗਾ, ਅਸੀਂ ਕੰਮ ਵੀ ਕਰਦੇ ਹਾਂ ਤੇ ਮੈਂ ਕੰਮ ਤੋਂ ਆ ਰਿਹਾ ਸੀਗਾ ਤੇ ਨਾਲ ਹੀ ਸਾਡਾ ਮੈਂ ਜਿੰਮ 'ਚ ਜਾ ਰਿਹਾ ਸੀਗਾ ਤੇ ਉਹਦੇ ਵਿੱਚ ਸੀਗੀ, ਲੜਕਿਆਂ ਨੂੰ ਨਹੀਂ ਸੀਗਾ ਪਤਾ ਕਿ ਪਿੱਛੇ ਕਿੱਟ ਦੇ ਵਿੱਚ ਬਾਈਬਲ ਆ, ਉਹਨਾਂ ਚੁੱਕ ਕੇ ਪਿੱਛੇ ਰੱਖਤੀ ਸੀਗੀ।
ਨਾਕਾਬੰਦੀ ਕੀਤੀ ਸੀ ਜਲੰਧਰ ਰੋਡ ਤੇ ਨਜ਼ਦੀਕ ਸਰਕਾਰੀ ਹਸਪੀਟਲ, ਉੱਥੇ ਇੱਕ ਗੱਡੀ ਨੇ ਕਾਲੀਆਂ ਫਿਲਮਾਂ ਲਾਈਆਂ ਸੀ ਤੇ ਉਹਨੂੰ ਰੋਕਣ ਦਾ ਇਸ਼ਾਰਾ ਕੀਤਾ। PB 18 J 0026, ਇਹਨੂੰ ਰੋਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਗੱਡੀ ਭਜਾ ਲਈ। ਚਲੋ ਇਹਦਾ ਪਿੱਛਾ ਕਰਕੇ ਇਹਨੂੰ ਫੜ ਕੇ ਤੇ ਉਹਦੀ ਜਿਹੜੀ ਬਣਦੀ ਕਾਰਵਾਈ ਬੰਦ ਕਰਤਾ ਗੱਡੀ ਨੂੰ ਜੀ। 207 ਮੋਟਰ ਵਹੀਕਲ ਐਕਟ ਲਾ ਕੇ RT ਸਾਹਿਬ ਨੂੰ ਭੇਜ ਦਿੱਤਾ ਜਾਊਗਾ ਸਵੇਰੇ।
ਇੱਕ ਤੁਹਾਡੀ ਤੇਜ਼ੀ ਨਾਲ ਵੀਡੀਓ ਵਾਇਰਲ ਹੋ ਰਹੀ ਜਿਸ 'ਚ ਤੁਸੀਂ
ਠੀਕ ਆ, ਮੈਨੂੰ ਤੇ ਪਛਾਣ ਨਹੀਂ ਜ਼ਿਆਦੀ, ਉਹ ਤਾਂ ਫਿਰ ਲੋਕਾਂ ਨੇ ਦੱਸਿਆ ਵੀ ਪਵਿੱਤਰ ਬਾਈਬਲ ਹੈ ਤੇ ਨਰੂਲਾ ਸਾਹਿਬ ਦੀ ਫੋਟੋ ਹੀ। ਉਹ ਇਹਨਾਂ ਦੇ ਧਰਮ ਦੀ ਗੱਲ ਹੈ, ਇਹਨਾਂ ਦੇ ਵੱਡੇ ਪਾਸਟਰ ਬੁਲਾ ਕੇ ਇਹਨਾਂ ਨੂੰ ਸਮਝਾਉਣਗੇ ਵੀ ਇਹ ਜਿਹੜੀ ਗੱਲ ਹੈ ਨਹੀਂ ਕਰਨੀ ਚਾਹੀਦੀ।
ਉਹ ਕਿੱਥੋਂ ਕਿਹੜੇ ਹਾਲਤ 'ਚ ਸੀਗੇ ਉਹ?
ਉਹ ਪਿੱਛੇ ਡਿੱਗੀ 'ਚ ਪਏ ਸੀਗੇ। ਉਹ ਫਿਰ ਇਹਨਾਂ ਦੇ ਧਰਮ ਦੀਆਂ ਗੱਲਾਂ ਨੇ, ਵੇਖੋ ਅਸੀਂ ਕਿਸੇ ਦੇ ਧਰਮ ਬਾਰੇ ਕੋਈ ਮਾੜਾ ਨਹੀਂ ਚੰਗਾ ਬੋਲਦੇ। ਜੋ ਵੀ ਇਹਨਾਂ ਦੇ ਮਤਲਬ ਸੀਨੀਅਰ ਮੈਂਬਰਸ਼ਿਪ ਟੀਮ ਹੈ, ਉਹ ਇਹਨਾਂ ਤੇ ਆਪੇ ਐਕਸ਼ਨ ਕਰੇਗੀ ਕੋਈ। ਡਿੱਗੀ 'ਚ ਹੋਰ ਸਮਾਨ ਪਿਆ ਸੀ, ਨਾਲ ਇੱਕ ਬੈਗ ਦੇ ਵਿੱਚ ਬਾਈਬਲ ਪਈ ਸੀ ਤੇ ਨਰੂਲਾ ਸਾਹਿਬ ਦੀ ਫੋਟੋ ਸੀ।
ਰੱਖੀਆਂ ਬਾਈਬਲਾਂ,
ਆਹ ਵੇਖੋ ਜੀ, ਇੱਕ ਆ ਗੱਡੀ ਆ ਹੁਣੇ ਨੇ ਸਾਡੇ ਕੋਲ ਨਾਕੇ ਤੋਂ ਇਹਨਾਂ ਭਜਾਈ ਆ, ਇਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਫੜਿਆ। ਆ ਪਵਿੱਤਰ ਯਿਸੂ ਮਸੀਹ ਦੀਆਂ ਬਾਈਬਲਾਂ, ਯਿਸੂ ਮਸੀਹ ਦੇ ਅਵਤਾਰ ਦੀ ਆ ਪੋਸਟਰ, ਇਹਨੇ ਆਪਣੀਆਂ ਜੁੱਤੀਆਂ ਤੇ ਰੱਖੇ ਆ ਜੀ ਇਹ ਪਾਸਟਰ ਨੇ।
ਪੋਸਟਰ ਚੱਪਲਾਂ 'ਚ। ਹਾਂਜੀ, ਸਾਰੇ ਮੁੰਡਿਆਂ ਕੋ ਵੀ ਇੱਥੇ ਬਹੁਤ ਇੱਧਰ ਮਾੜਾ ਕੰਮ ਆ।
ਆ ਜੁੱਤੀਆਂ ਵਿਖਾਓ, ਆ ਲਾਗੇ ਕਰਕੇ ਵਿਖਾਓ ਆ ਜੁੱਤੀਆਂ, ਆ ਜੁੱਤੀਆਂ ਤੇ ਆ ਪਾਸਟਰ ਆ ਜੇ ਆ ਤੁਹਾਡੇ ਇਹ ਪਾਸਟਰ ਸਾਹਿਬ ਦੀ ਕਰਤੂਤ ਆ ਜੇ।
ਹਾਂਜੀ, ਦਿਖਾਏ ਤੂੰ ਤੇ ਤੂੰ ਵੀ ਸਹੀ ਹੈਗਾ। ਹਾਂਜੀ, ਆ ਬੰਦੇ ਵੇਖੋ ਕਿੱਦਾਂ ਦੇ।
ਇਹ ਨਰੂਲਾ ਸਾਹਿਬ ਦੀ ਫੋਟੋ ਆ ਜਿਹੜੀ ਇਹਨਾਂ ਪੈਰਾਂ ਤੇ ਜੁੱਤੀਆਂ ਤੇ ਰੱਖੀ ਆ। ਇਹਦੇ ਬਾਰੇ ਵੱਖਰੀ ਪ੍ਰੈਸ ਮੀਟਿੰਗ SSP ਸਾਹਿਬ ਕਰਨਗੇ।
ਹਾਂਜੀ ਹਾਂਜੀ,
ਆ ਉਹਨਾਂ ਫੜ ਕੇ ਰੱਖੋ ਨੂੰ, ਤੇਰਾ ਜੀਣਾ ਹੀ ਹਰਾਮ, ਤੂੰ ਕੀ ਯਾਦ ਕਰੇਗਾ। ਆਹ ਬਾਈਬਲ ਇੱਥੇ ਰੱਖ ਦੋ, ਬਾਈਬਲ ਰੱਖ ਦੋ।
ਆਪਣੀ ਗੱਡੀ ਦਾ।
SHO ਸਾਹਿਬ ਨੇ ਨਾਕਾ ਲਾਇਆ ਸੀਗਾ ਤੇ ਮੈਨੂੰ ਇਹਨਾਂ ਹੱਥ ਦਿੱਤਾ ਤੇ ਮੈਨੂੰ ਪਤਾ ਨਹੀਂ ਲੱਗਾ ਵੀ ਮੇਰੇ ਪਿੱਛੇ ਆ ਰਹੇ ਆ ਜਾਂ ਖਿਲਾਰਿਆ। ਫਿਰ ਅੱਗੇ ਜਾ ਕੇ ਜਦੋਂ ਇਹਨਾਂ ਖਿਲਾਰਿਆ ਵਾ, ਅਸੀਂ ਖਲੋ ਗਏ ਹਾਂ ਤੇ ਇਹਨਾਂ ਗੱਡੀ ਦੀ ਚੈਕਿੰਗ ਕੀਤੀ ਫੁੱਲ। ਤੇ ਜਦੋਂ ਚੈਕਿੰਗ ਕਰਨ ਦੇ ਦੌਰਾਨ ਪਿੱਛੇ ਕਿੱਟ ਪਈ ਸੀਗੀ ਮੇਰੀ ਡਿੱਗੀ 'ਚ ਤੇ ਉਹ ਲੜਕੇ ਸੀਗੇ ਨਾਲ ਮੇਰੇ ਤੇ ਉਹਨਾਂ ਨੂੰ ਮੈਂ ਛੱਡ ਕੇ ਆ ਰਿਹਾ ਸੀਗਾ। ਔਰ ਉਹ ਲੜਕਿਆਂ ਨੇ ਮੈਨੂੰ ਦੱਸਿਆ ਨਹੀਂ, ਉਹਨਾਂ ਚੁੱਕ ਕੇ ਤੇ ਕਿੱਟ ਪਿੱਛੇ ਰੱਖਤੀ ਤੇ ਉਹ ਕਿੱਟ ਦੇ ਵਿੱਚ ਬਾਈਬਲ ਸੀਗੀ ਤੇ ਉਹ ਉਸ ਚੀਜ਼ ਦਾ ਮੇਰੇ ਬਾਰੇ ਮਾਈਂਡ 'ਚ ਖਿਆਲ ਨਹੀਂ ਸੀਗਾ ਹੈਗਾ। ਉਹ ਜਦੋਂ SHO ਸਾਹਿਬ ਨੇ ਖਿਲਾਰਿਆ, ਉਹ ਜਦੋਂ ਚੈੱਕ ਕੀਤਾ, ਜਦੋਂ ਵਿੱਚ ਬਾਈਬਲ ਸੀਗਾ। ਤੇ
ਵੀਡੀਓ ਬੜੀ
ਐਕਚੁਅਲ 'ਚ ਮੈਂ ਕੰਮ ਤੋਂ ਆ ਰਿਹਾ ਸੀਗਾ, ਅਸੀਂ ਕੰਮ ਵੀ ਕਰਦੇ ਹਾਂ ਤੇ ਮੈਂ ਕੰਮ ਤੋਂ ਆ ਰਿਹਾ ਸੀਗਾ ਤੇ ਨਾਲ ਹੀ ਸਾਡਾ ਮੈਂ ਜਿੰਮ 'ਚ ਜਾ ਰਿਹਾ ਸੀਗਾ ਤੇ ਉਹਦੇ ਵਿੱਚ ਸੀਗੀ, ਲੜਕਿਆਂ ਨੂੰ ਨਹੀਂ ਸੀਗਾ ਪਤਾ ਕਿ ਪਿੱਛੇ ਕਿੱਟ ਦੇ ਵਿੱਚ ਬਾਈਬਲ ਆ, ਉਹਨਾਂ ਚੁੱਕ ਕੇ ਪਿੱਛੇ ਰੱਖਤੀ ਸੀਗੀ।
ਸਪੈਸ਼ਲ ਨਾਕਾਬੰਦੀ ਕੀਤੀ ਸੀ ਜਲੰਧਰ ਰੋਡ ਤੇ ਨਜ਼ਦੀਕ ਸਰਕਾਰੀ ਹਸਪੀਟਲ, ਉੱਥੇ ਇੱਕ ਗੱਡੀ ਨੇ ਕਾਲੀਆਂ ਫਿਲਮਾਂ ਲਾਈਆਂ ਸੀ ਤੇ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ। PB 18 J 0026, ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਗੱਡੀ ਭਜਾ ਲਈ। ਚਲੋ ਇਹਦਾ ਪਿੱਛਾ ਕਰਕੇ ਇਹਨੂੰ ਫੜ ਕੇ ਤੇ ਉਹਦੀ ਜਿਹੜੀ ਬਣਦੀ ਕਾਰਵਾਈ ਉਹਨੂੰ ਬੰਦ ਕਰਤਾ ਗੱਡੀ ਨੂੰ ਜੀ। 207 ਮੋਟਰ ਵਹੀਕਲ ਐਕਟ ਲਾ ਕੇ RT ਸਾਹਿਬ ਨੂੰ ਭੇਜ ਦਿੱਤਾ ਜਾਊਗਾ ਸਵੇਰੇ।
ਇੱਕ ਤੁਹਾਡੀ ਤੇਜ਼ੀ ਨਾਲ ਵੀਡੀਓ ਵਾਇਰਲ ਹੋ ਰਹੀ ਜਿਸ 'ਚ ਤੁਸੀਂ
ਉਹ ਠੀਕ ਆ, ਮੈਨੂੰ ਤੇ ਪਛਾਣ ਨਹੀਂ ਜ਼ਿਆਦੀ। ਉਹ ਤਾਂ ਫਿਰ ਲੋਕਾਂ ਨੇ ਦੱਸਿਆ ਵੀ ਪਵਿੱਤਰ ਬਾਈਬਲ ਹੈ ਤੇ ਨਰੂਲਾ ਸਾਹਿਬ ਦੀ ਫੋਟੋ ਹੀ। ਉਹ ਇਹਨਾਂ ਦੇ ਧਰਮ ਦੀ ਗੱਲ ਹੈ, ਇਹਨਾਂ ਦੇ ਵੱਡੇ ਪਾਸਟਰ ਬੁਲਾ ਕੇ ਇਹਨਾਂ ਨੂੰ ਸਮਝਾਉਣਗੇ ਵੀ ਇਹ ਜਿਹੜੀ ਗੱਲ ਇਹ ਨਹੀਂ ਕਰਨੀ ਚਾਹੀਦੀ।
ਉਹ ਕਿੱਥੋਂ ਕਿਹੜੇ ਹਾਲਤ 'ਚ ਸੀਗੇ ਉਹ?
ਉਹ ਪਿੱਛੇ ਡਿੱਗੀ 'ਚ ਪਏ ਸੀਗੇ। ਉਹ ਫਿਰ ਇਹਨਾਂ ਦੇ ਧਰਮ ਦੀਆਂ ਗੱਲਾਂ ਨੇ, ਵੇਖੋ ਅਸੀਂ ਕਿਸੇ ਦੇ ਧਰਮ ਬਾਰੇ ਕੋਈ ਮਾੜਾ ਨਹੀਂ ਚੰਗਾ ਬੋਲਦੇ। ਜੋ ਵੀ ਇਹਨਾਂ ਦੇ ਮਤਲਬ ਸੀਨੀਅਰ ਮੈਂਬਰਸ਼ਿਪ ਟੀਮ ਹੈ, ਉਹ ਇਹਨਾਂ ਤੇ ਆਪੇ ਐਕਸ਼ਨ ਕਰੇਗੀ ਕੋਈ। ਡਿੱਗੀ 'ਚ ਹੋਰ ਸਮਾਨ ਪਿਆ ਸੀ ਤੇ ਨਾਲ ਇੱਕ ਬੈਗ ਦੇ ਵਿੱਚ ਬਾਈਬਲ ਪਈ ਸੀ ਤੇ ਨਰੂਲਾ ਸਾਹਿਬ ਦੀ ਫੋਟੋ ਸੀ।
ਰੱਖੀਆਂ ਬਾਈਬਲਾਂ,
ਆਹ ਵੇਖੋ ਜੀ, ਇੱਕ ਆ ਗੱਡੀ ਆ, ਹੁਣੇ ਨੇ ਸਾਡੇ ਕੋਲ ਨਾਕੇ ਤੋਂ ਇਹਨਾਂ ਭਜਾਈ ਆ। ਇਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਫੜਿਆ। ਆ ਪਵਿੱਤਰ ਯਿਸੂ ਮਸੀਹ ਦੀਆਂ ਬਾਈਬਲਾਂ, ਯਿਸੂ ਮਸੀਹ ਦੇ ਆਪ ਅਵਤਾਰ ਦੀ ਆ ਪੋਸਟਰ ਇਹਨੇ ਆਪਣੀਆਂ ਜੁੱਤੀਆਂ ਤੇ ਰੱਖੇ ਆ ਜੀ।
ਚੱਪਲਾਂ 'ਚ।
ਇਹ ਪਾਸਟਰ ਨੇ ਆ ਜੁੱਤੀਆਂ ਵਿਖਾਓ, ਆ ਲਾਗੇ ਕਰਕੇ ਵਿਖਾਓ ਆ ਜੁੱਤੀਆਂ, ਆ ਜੁੱਤੀਆਂ ਤੇ ਆ ਪਾਸਟਰ ਆ ਜੇ ਆ ਤੁਹਾਡੇ ਇਹ ਪਾਸਟਰ ਸਾਹਿਬ ਦੀ ਕਰਤੂਤ ਆ ਜੇ।
ਹਾਂਜੀ, ਸਾਰੇ ਮੁੰਡਿਆਂ ਕੋ ਵੀ ਇੱਧਰ ਬਹੁਤ ਇੱਧਰ ਮਾੜਾ ਕੰਮ ਆ। ਹਾਂਜੀ, ਦਿਖਾਏ ਤੂੰ ਤੇ ਤੂੰ ਵੀ ਸਹੀ ਹੈਗਾ। ਹਾਂਜੀ, ਆ ਬੰਦੇ ਵੇਖੋ ਕਿੱਦਾਂ ਦੇ।
ਇਹ ਨਰੂਲਾ ਸਾਹਿਬ ਦੀ ਫੋਟੋ ਆ ਜਿਹੜੀ ਇਹਨੇ ਪੈਰਾਂ ਤੇ ਜੁੱਤੀਆਂ ਤੇ ਰੱਖੀ ਆ। ਇਹਦੇ ਬਾਰੇ ਵੱਖਰੀ ਪ੍ਰੈਸ ਮੀਟਿੰਗ SSP ਸਾਹਿਬ ਕਰਨਗੇ।
ਹਾਂਜੀ ਹਾਂਜੀ।
ਆ ਉਹਨਾਂ ਫੜ ਕੇ ਰੱਖੋ ਨੂੰ, ਤੇਰਾ ਜੀਣਾ ਹੀ ਹਰਾਮ ਕਰਤਾ, ਤੂੰ ਕੀ ਯਾਦ ਕਰੇਗਾ? ਆਹ ਬਾਈਬਲ ਇੱਥੇ ਰੱਖ ਦੋ, ਬਾਈਬਲ ਰੱਖ ਦੋ ਇਹਨੂੰ।
ਅੱਗੇ
ਇਹਦੇ
ਬੰਦ ਕਰ ਲਈ ਗੱਡੀ।
ਉੱਥੇ ਬਹਿ ਜਾ।
SHO ਸਾਹਿਬ ਨੇ ਨਾਕਾ ਲਾਇਆ ਸੀਗਾ ਤੇ ਮੈਨੂੰ ਇਹਨਾਂ ਹੱਥ ਦਿੱਤਾ ਤੇ ਮੈਨੂੰ ਪਤਾ ਨਹੀਂ ਲੱਗਾ ਵੀ ਮੇਰੇ ਪਿੱਛੇ ਆ ਰਹੇ ਆ ਜਾਂ ਖਿਲਾਰਿਆ। ਫਿਰ ਅੱਗੇ ਜਾ ਕੇ ਜਦੋਂ ਇਹਨਾਂ ਖਿਲਾਰਿਆ ਵਾ, ਅਸੀਂ ਖਲੋ ਗਏ ਹਾਂ ਤੇ ਇਹਨਾਂ ਗੱਡੀ ਦੀ ਚੈਕਿੰਗ ਕੀਤੀ ਫੁੱਲ। ਤੇ ਜਦੋਂ ਚੈਕਿੰਗ ਕਰਨ ਦੇ ਦੌਰਾਨ ਪਿੱਛੇ ਕਿੱਟ ਪਈ ਸੀਗੀ ਮੇਰੀ ਡਿੱਗੀ 'ਚ ਤੇ ਉਹ ਲੜਕੇ ਸੀਗੇ ਨਾਲ ਮੇਰੇ ਤੇ ਉਹਨਾਂ ਨੂੰ ਮੈਂ ਛੱਡ ਕੇ ਆ ਰਿਹਾ ਸੀਗਾ ਔਰ ਉਹ ਲੜਕਿਆਂ ਨੇ ਮੈਨੂੰ ਦੱਸਿਆ ਨਹੀਂ, ਉਹਨਾਂ ਚੁੱਕ ਕੇ ਤੇ ਕਿੱਟ ਪਿੱਛੇ ਰੱਖਤੀ ਤੇ ਉਹ ਕਿੱਟ ਦੇ ਵਿੱਚ ਬਾਈਬਲ ਸੀਗੀ ਤੇ ਉਹ ਉਸ ਚੀਜ਼ ਦਾ ਮੇਰੇ ਬਾਰੇ ਮਾਈਂਡ 'ਚ ਖਿਆਲ ਨਹੀਂ ਸੀਗਾ ਹੈਗਾ। ਉਹ ਜਦੋਂ SHO ਸਾਹਿਬ ਨੇ ਖਿਲਾਰਿਆ, ਉਹ ਜਦੋਂ ਚੈੱਕ ਕੀਤਾ, ਜਦੋਂ ਵਿੱਚ ਬਾਈਬਲ ਸੀਗਾ। ਤੇ
ਵੀਡੀਓ ਬੜੀ
ਐਕਚੁਅਲ 'ਚ ਮੈਂ ਕੰਮ ਤੋਂ ਆ ਰਿਹਾ ਸੀਗਾ, ਅਸੀਂ ਕੰਮ ਵੀ ਕਰਦੇ ਹਾਂ ਤੇ ਮੈਂ ਕੰਮ ਤੋਂ ਆ ਰਿਹਾ ਸੀਗਾ ਤੇ ਨਾਲ ਹੀ ਸਾਡਾ ਮੈਂ ਜਿੰਮ 'ਚ ਜਾ ਰਿਹਾ ਸੀਗਾ ਤੇ ਉਹਦੇ ਵਿੱਚ ਸੀਗੀ, ਲੜਕਿਆਂ ਨੂੰ ਨਹੀਂ ਸੀਗਾ ਪਤਾ ਕਿ ਪਿੱਛੇ ਕਿੱਟ ਦੇ ਵਿੱਚ ਬਾਈਬਲ ਆ, ਉਹਨਾਂ ਚੁੱਕ ਕੇ ਪਿੱਛੇ ਰੱਖਤੀ ਸੀਗੀ।
ਨਾਕਾਬੰਦੀ ਕੀਤੀ ਸੀ ਜਲੰਧਰ ਰੋਡ ਤੇ ਨਜ਼ਦੀਕ ਸਰਕਾਰੀ ਹਸਪੀਟਲ, ਉੱਥੇ ਇੱਕ ਗੱਡੀ ਨੇ ਕਾਲੀਆਂ ਫਿਲਮਾਂ ਲਾਈਆਂ ਸੀ ਤੇ ਉਹਨੂੰ ਰੋਕਣ ਦਾ ਇਸ਼ਾਰਾ ਕੀਤਾ। PB 18 J 0026, ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਗੱਡੀ ਭਜਾ ਲਈ। ਚਲੋ ਇਹਦਾ ਪਿੱਛਾ ਕਰਕੇ ਇਹਨੂੰ ਫੜ ਕੇ ਤੇ ਉਹਦੀ ਜਿਹੜੀ ਬਣਦੀ ਕਾਰਵਾਈ ਉਹਨੂੰ ਬੰਦ ਕਰਤਾ ਗੱਡੀ ਨੂੰ ਜੀ। 207 ਮੋਟਰ ਵਹੀਕਲ ਐਕਟ ਲਾ ਕੇ ਆਰਟੀ ਸਾਹਿਬ ਨੂੰ ਭੇਜ ਦਿੱਤਾ ਜਾਊਗਾ ਸਵੇਰੇ।
ਇੱਕ ਤੁਹਾਡੀ ਤੇਜ਼ੀ ਨਾਲ ਵੀਡੀਓ ਵਾਇਰਲ ਹੋ ਰਹੀ ਜਿਸ 'ਚ ਤੁਸੀਂ
ਠੀਕ ਆ, ਮੈਨੂੰ ਤੇ ਪਛਾਣ ਨਹੀਂ ਜ਼ਿਆਦੀ। ਉਹ ਤਾਂ ਫਿਰ ਲੋਕਾਂ ਨੇ ਦੱਸਿਆ ਵੀ ਪਵਿੱਤਰ ਬਾਈਬਲ ਹੈ ਤੇ ਨਰੂਲਾ ਸਾਹਿਬ ਦੀ ਫੋਟੋ ਹੀ। ਉਹ ਇਹਨਾਂ ਦੇ ਧਰਮ ਦੀ ਗੱਲ ਹੈ, ਇਹਨਾਂ ਦੇ ਵੱਡੇ ਪਾਸਟਰ ਬੁਲਾ ਕੇ ਇਹਨਾਂ ਨੂੰ ਸਮਝਾਉਣਗੇ ਵੀ ਇਹ ਜਿਹੜੀ ਗੱਲ ਹੈ ਨਹੀਂ ਕਰਨੀ ਚਾਹੀਦੀ।
ਉਹ ਕਿੱਥੋਂ, ਕਿਹੜੇ ਹਾਲਤ 'ਚ ਸੀਗੇ ਉਹ?
ਉਹ ਪਿੱਛੇ ਡਿੱਗੀ 'ਚ ਪਏ ਸੀਗੇ। ਉਹ ਫਿਰ ਇਹਨਾਂ ਦੇ ਧਰਮ ਦੀਆਂ ਗੱਲਾਂ ਨੇ, ਵੇਖੋ ਅਸੀਂ ਕਿਸੇ ਦੇ ਧਰਮ ਬਾਰੇ ਕੋਈ ਮਾੜਾ ਨਹੀਂ ਚੰਗਾ ਬੋਲਦੇ। ਜੋ ਵੀ ਇਹਨਾਂ ਦੇ ਮਤਲਬ ਸੀਨੀਅਰ ਮੈਂਬਰਸ਼ਿਪ ਟੀਮ ਹੈ, ਉਹ ਇਹਨਾਂ ਤੇ ਆਪੇ ਐਕਸ਼ਨ ਕਰੇਗੀ ਕੋਈ। ਡਿੱਗੀ 'ਚ ਹੋਰ ਸਮਾਨ ਪਿਆ ਸੀ ਤੇ ਨਾਲ ਇੱਕ ਬੈਗ ਦੇ ਵਿੱਚ ਬਾਈਬਲ ਪਈ ਸੀ ਤੇ ਨਰੂਲਾ ਸਾਹਿਬ ਦੀ ਫੋਟੋ ਸੀ।
ਰੱਖੀਆਂ ਬਾਈਬਲਾਂ,
ਆਹ ਵੇਖੋ ਜੀ, ਇੱਕ ਆ ਗੱਡੀ ਆ ਹੁਣੇ ਨੇ ਸਾਡੇ ਕੋਲ ਨਾਕੇ ਤੋਂ ਇਹਨਾਂ ਭਜਾਈ ਆ, ਇਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਫੜਿਆ। ਆ ਪਵਿੱਤਰ ਯਿਸੂ ਮਸੀਹ ਦੀਆਂ ਬਾਈਬਲਾਂ, ਯਿਸੂ ਮਸੀਹ ਦੇ ਆਪ ਅਵਤਾਰ ਦੀ ਆ ਪੋਸਟਰ, ਇਹਨੇ ਆਪਣੀਆਂ ਜੁੱਤੀਆਂ ਤੇ ਰੱਖੇ ਆ ਜੀ ਇਹ ਪਾਸਟਰ ਨੇ।
ਪੋਸਟਰ ਚੱਪਲਾਂ 'ਚ। ਹਾਂਜੀ, ਸਾਰੇ ਮੁੰਡਿਆਂ ਕੋ ਵੀ ਇੱਥੇ ਬਹੁਤ ਇੱਧਰ ਮਾੜਾ ਕੰਮ ਆ।
ਆ ਜੁੱਤੀਆਂ ਵਿਖਾਓ, ਆ ਲਾਗੇ ਕਰਕੇ ਵਿਖਾਓ ਆ ਜੁੱਤੀਆਂ, ਆ ਜੁੱਤੀਆਂ ਤੇ ਆ ਪਾਸਟਰ ਆ ਜੇ, ਆ ਤੁਹਾਡੇ ਇਹ ਪਾਸਟਰ ਸਾਹਿਬ ਦੀ ਕਰਤੂਤ ਆ ਜੇ।
ਹਾਂਜੀ, ਦਿਖਾ ਤੂੰ ਵੀ ਸਹੀ ਹੈਗਾ। ਹਾਂਜੀ, ਆ ਬੰਦੇ ਵੇਖੋ ਕਿੱਦਾਂ ਦੇ।
ਇਹ ਨਰੂਲਾ ਸਾਹਿਬ ਦੀ ਫੋਟੋ ਆ ਜਿਹੜੀ ਇਹਨਾਂ ਪੈਰਾਂ ਤੇ ਜੁੱਤੀਆਂ ਤੇ ਰੱਖੀ ਆ। ਇਹਦੇ ਬਾਰੇ ਵੱਖਰੀ ਪ੍ਰੈਸ ਮੀਟਿੰਗ SSP ਸਾਹਿਬ ਕਰਨਗੇ।
ਹਾਂਜੀ ਹਾਂਜੀ,
ਆਹ ਉਹਨਾਂ ਫੜ ਕੇ ਰੱਖੋ ਨੂੰ, ਤੇਰਾ ਜੀਣਾ ਨਾ ਹਰਾਮ ਕਰਨਾ, ਤੂੰ ਕੀ ਯਾਦ ਕਰੇਗਾ। ਆਹ ਬਾਈਬਲ ਇੱਥੇ ਰੱਖ ਦੋ, ਬਾਈਬਲ ਰੱਖ ਦੋ।
ਆਪਣੀ ਗੱਡੀ
SHO ਸਾਹਿਬ ਨੇ ਨਾਕਾ ਲਾਇਆ ਸੀਗਾ ਤੇ ਮੈਨੂੰ ਇਹਨਾਂ ਹੱਥ ਦਿੱਤਾ ਤੇ ਮੈਨੂੰ ਪਤਾ ਨਹੀਂ ਲੱਗਾ ਵੀ ਮੇਰੇ ਪਿੱਛੇ ਆ ਰਹੇ ਆ ਜਾਂ ਖਿਲਾਰਿਆ। ਫਿਰ ਅੱਗੇ ਜਾ ਕੇ ਜਦੋਂ ਇਹਨਾਂ ਖਿਲਾਰਿਆ ਵਾ, ਅਸੀਂ ਖਲੋ ਗਏ ਹਾਂ ਤੇ ਇਹਨਾਂ ਗੱਡੀ ਦੀ ਚੈਕਿੰਗ ਕੀਤੀ ਫੁੱਲ। ਤੇ ਜਦੋਂ ਚੈਕਿੰਗ ਕਰਨ ਦੇ ਦੌਰਾਨ ਪਿੱਛੇ ਕਿੱਟ ਪਈ ਸੀਗੀ ਮੇਰੀ ਡਿੱਗੀ 'ਚ ਤੇ ਉਹ ਲੜਕੇ ਸੀਗੇ ਨਾਲ ਮੇਰੇ ਤੇ ਉਹਨਾਂ ਨੂੰ ਮੈਂ ਛੱਡ ਕੇ ਆ ਰਿਹਾ ਸੀਗਾ ਔਰ ਉਹ ਲੜਕਿਆਂ ਨੇ ਮੈਨੂੰ ਦੱਸਿਆ ਨਹੀਂ, ਉਹਨਾਂ ਚੁੱਕ ਕੇ ਤੇ ਕਿੱਟ ਪਿੱਛੇ ਰੱਖਤੀ ਤੇ ਉਹ ਕਿੱਟ ਦੇ ਵਿੱਚ ਬਾਈਬਲ ਸੀਗੀ ਤੇ ਉਹ ਉਸ ਚੀਜ਼ ਦਾ ਮੇਰੇ ਬਾਰੇ ਮਾਈਂਡ 'ਚ ਖਿਆਲ ਨਹੀਂ ਸੀਗਾ ਹੈਗਾ। ਉਹ ਜਦੋਂ SHO ਸਾਹਿਬ ਨੇ ਖਿਲਾਰਿਆ, ਉਹ ਜਦੋਂ ਚੈੱਕ ਕੀਤਾ, ਜਦੋਂ ਵਿੱਚ ਬਾਈਬਲ ਸੀਗਾ। ਤੇ
ਵੀਡੀਓ ਬੜੀ
ਐਕਚੁਅਲ 'ਚ ਮੈਂ ਕੰਮ ਤੋਂ ਆ ਰਿਹਾ ਸੀਗਾ, ਅਸੀਂ ਕੰਮ ਵੀ ਕਰਦੇ ਹਾਂ ਤੇ ਮੈਂ ਕੰਮ ਤੋਂ ਆ ਰਿਹਾ ਸੀਗਾ ਤੇ ਨਾਲ ਹੀ ਸਾਡਾ ਮੈਂ ਜਿੰਮ 'ਚ ਜਾ ਰਿਹਾ ਸੀਗਾ ਤੇ ਉਹਦੇ ਵਿੱਚ ਸੀਗੀ, ਲੜਕਿਆਂ ਨੂੰ ਨਹੀਂ ਸੀਗਾ ਪਤਾ ਕਿ ਪਿੱਛੇ ਕਿੱਟ ਦੇ ਵਿੱਚ ਬਾਈਬਲ ਆ, ਉਹਨਾਂ ਚੁੱਕ ਕੇ ਪਿੱਛੇ ਰੱਖਤੀ ਸੀਗੀ।
ਸਪੈਸ਼ਲ ਨਾਕਾਬੰਦੀ ਕੀਤੀ ਸੀ ਜਲੰਧਰ ਰੋਡ ਤੇ ਨਜ਼ਦੀਕ ਸਰਕਾਰੀ ਹਸਪੀਟਲ, ਉੱਥੇ ਇੱਕ ਗੱਡੀ ਨੇ ਕਾਲੀਆਂ ਫਿਲਮਾਂ ਲਾਈਆਂ ਸੀ ਤੇ ਉਹਨੂੰ ਰੋਕਣ ਦਾ ਇਸ਼ਾਰਾ ਕੀਤਾ। PB 18 J 0026, ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਗੱਡੀ ਭਜਾ ਲਈ। ਚਲੋ ਇਹਦਾ ਪਿੱਛਾ ਕਰਕੇ ਇਹਨੂੰ ਫੜ ਕੇ ਤੇ ਉਹਦੀ ਜਿਹੜੀ ਬਣਦੀ ਕਾਰਵਾਈ ਉਹਨੂੰ ਬੰਦ ਕਰਤਾ ਗੱਡੀ ਨੂੰ ਜੀ। 207 ਮੋਟਰ ਵਹੀਕਲ ਐਕਟ ਲਾ ਕੇ RT ਸਾਹਿਬ ਨੂੰ ਭੇਜ ਦਿੱਤਾ ਜਾਊਗਾ ਸਵੇਰੇ।
ਇੱਕ ਤੁਹਾਡੀ ਤੇਜ਼ੀ ਨਾਲ ਵੀਡੀਓ ਵਾਇਰਲ ਹੋ ਰਹੀ ਜਿਸ 'ਚ ਤੁਸੀਂ
ਠੀਕ ਆ, ਮੈਨੂੰ ਤੇ ਪਛਾਣ ਨਹੀਂ ਜ਼ਿਆਦੀ। ਉਹ ਤਾਂ ਫਿਰ ਲੋਕਾਂ ਨੇ ਦੱਸਿਆ ਵੀ ਪਵਿੱਤਰ ਬਾਈਬਲ ਹੈ ਤੇ ਨਰੂਲਾ ਸਾਹਿਬ ਦੀ ਫੋਟੋ ਹੀ। ਉਹ ਇਹਨਾਂ ਦੇ ਧਰਮ ਦੀ ਗੱਲ ਹੈ, ਇਹਨਾਂ ਦੇ ਵੱਡੇ ਪਾਸਟਰ ਬੁਲਾ ਕੇ ਇਹਨਾਂ ਨੂੰ ਸਮਝਾਉਣਗੇ ਵੀ ਇਹ ਜਿਹੜੀ ਗੱਲ ਹੈ ਨਹੀਂ ਕਰਨੀ ਚਾਹੀਦੀ।
ਉਹ ਕਿੱਥੋਂ ਕਿਹੜੇ ਹਾਲਤ 'ਚ ਸੀਗੇ ਉਹ?
ਉਹ ਪਿੱਛੇ ਡਿੱਗੀ 'ਚ ਪਏ ਸੀਗੇ। ਉਹ ਫਿਰ ਇਹਨਾਂ ਦੇ ਧਰਮ ਦੀਆਂ ਗੱਲਾਂ ਨੇ, ਵੇਖੋ ਅਸੀਂ ਕਿਸੇ ਦੇ ਧਰਮ ਬਾਰੇ ਕੋਈ ਮਾੜਾ ਨਹੀਂ ਚੰਗਾ ਬੋਲਦੇ। ਜੋ ਵੀ ਇਹਨਾਂ ਦੇ ਮਤਲਬ ਸੀਨੀਅਰ ਮੈਂਬਰਸ਼ਿਪ ਟੀਮ ਹੈ, ਉਹ ਇਹਨਾਂ ਤੇ ਆਪੇ ਐਕਸ਼ਨ ਕਰੇਗੀ ਕੋਈ। ਡਿੱਗੀ 'ਚ ਹੋਰ ਸਮਾਨ ਪਿਆ ਸੀ ਤੇ ਨਾਲ ਇੱਕ ਬੈਗ ਦੇ ਵਿੱਚ ਬਾਈਬਲ ਪਈ ਸੀ ਤੇ ਨਰੂਲਾ ਸਾਹਿਬ ਦੀ ਫੋਟੋ ਸੀ।
ਰੱਖੀਆਂ ਬਾਈਬਲਾਂ,
ਆਹ ਵੇਖੋ ਜੀ, ਇੱਕ ਆ ਗੱਡੀ ਆ, ਹੁਣੇ ਨੇ ਸਾਡੇ ਕੋਲ ਨਾਕੇ ਤੋਂ ਇਹਨਾਂ ਭਜਾਈ ਆ। ਇਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਫੜਿਆ। ਆ ਪਵਿੱਤਰ ਯਿਸੂ ਮਸੀਹ ਦੀਆਂ ਬਾਈਬਲਾਂ, ਯਿਸੂ ਮਸੀਹ ਦੇ ਅਵਤਾਰ ਦੀ ਆ ਪੋਸਟਰ ਇਹਨੇ ਆਪਣੀਆਂ ਜੁੱਤੀਆਂ ਤੇ ਰੱਖੇ ਆ ਜੀ।
ਪੋਸਟਰ ਚੱਪਲਾਂ 'ਚ।
ਇਹ ਪਾਸਟਰ ਨੇ ਆ ਜੁੱਤੀਆਂ ਵਿਖਾਓ, ਆ ਲਾਗੇ ਕਰਕੇ ਵਿਖਾਓ ਆ ਜੁੱਤੀਆਂ, ਆ ਜੁੱਤੀਆਂ ਤੇ ਆ ਪਾਸਟਰ ਆ ਜੇ ਆ ਤੁਹਾਡੇ ਇਹ ਪਾਸਟਰ ਸਾਹਿਬ ਦੀ ਕਰਤੂਤ ਆ ਜੇ।
ਹਾਂਜੀ, ਸਾਰੇ ਮੁੰਡਿਆਂ ਕੋ ਵੀ ਇੱਧਰ ਬਹੁਤ ਇੱਧਰ ਮਾੜਾ ਕੰਮ ਆ। ਹਾਂਜੀ, ਦਿਖਾਏ ਤੂੰ ਤੇ ਤੂੰ ਵੀ ਸਹੀ ਹੈਗਾ। ਹਾਂਜੀ, ਆ ਬੰਦੇ ਵੇਖੋ ਕਿੱਦਾਂ ਦੇ।
ਇਹ ਨਰੂਲਾ ਸਾਹਿਬ ਦੀ ਫੋਟੋ ਆ ਜਿਹੜੀ ਇਹਨੇ ਪੈਰਾਂ ਤੇ ਜੁੱਤੀਆਂ ਤੇ ਰੱਖੀ ਆ। ਇਹਦੇ ਬਾਰੇ ਵੱਖਰੀ ਪ੍ਰੈਸ ਮੀਟਿੰਗ SSP ਸਾਹਿਬ ਕਰਨਗੇ।
ਹਾਂਜੀ ਹਾਂਜੀ,
ਆ ਉਹਨਾਂ ਫੜ ਕੇ ਰੱਖੋ ਨੂੰ, ਤੇਰਾ ਜੀਣਾ ਹੀ ਖਰਾਬ ਕਰਦਾ, ਤੂੰ ਕੀ ਯਾਦ ਕਰੇਗਾ। ਆਹ ਬਾਈਬਲ ਇੱਥੇ ਰੱਖ ਦੋ, ਬਾਈਬਲ ਰੱਖ ਦੋ।
SHO ਸਾਹਿਬ ਨੇ ਨਾਕਾ ਲਾਇਆ ਸੀਗਾ ਤੇ ਮੈਨੂੰ ਇਹਨਾਂ ਹੱਥ ਦਿੱਤਾ ਤੇ ਮੈਨੂੰ ਪਤਾ ਨਹੀਂ ਲੱਗਾ ਵੀ ਮੇਰੇ ਪਿੱਛੇ ਆ ਰਹੇ ਆ ਜਾਂ ਖਿਲਾਰਿਆ। ਫਿਰ ਅੱਗੇ ਜਾ ਕੇ ਜਦੋਂ ਇਹਨਾਂ ਖਿਲਾਰਿਆ ਵਾ, ਅਸੀਂ ਖਲੋ ਗਏ ਹਾਂ ਤੇ ਇਹਨਾਂ ਗੱਡੀ ਦੀ ਚੈਕਿੰਗ ਕੀਤੀ ਫੁੱਲ। ਤੇ ਜਦੋਂ ਚੈਕਿੰਗ ਕਰਨ ਦੇ ਦੌਰਾਨ ਪਿੱਛੇ ਕਿੱਟ ਪਈ ਸੀਗੀ ਮੇਰੀ ਡਿੱਗੀ 'ਚ ਤੇ ਉਹ ਲੜਕੇ ਸੀਗੇ ਨਾਲ ਮੇਰੇ ਤੇ ਉਹਨਾਂ ਨੂੰ ਮੈਂ ਛੱਡ ਕੇ ਆ ਰਿਹਾ ਸੀਗਾ ਔਰ ਉਹ ਲੜਕਿਆਂ ਨੇ ਮੈਨੂੰ ਦੱਸਿਆ ਨਹੀਂ, ਉਹਨਾਂ ਚੁੱਕ ਕੇ ਤੇ ਕਿੱਟ ਪਿੱਛੇ ਰੱਖਤੀ ਤੇ ਉਹ ਕਿੱਟ ਦੇ ਵਿੱਚ ਬਾਈਬਲ ਸੀਗੀ ਤੇ ਉਹ ਉਸ ਚੀਜ਼ ਦਾ ਮੇਰੇ ਬਾਰੇ ਮਾਈਂਡ 'ਚ ਖਿਆਲ ਨਹੀਂ ਸੀਗਾ ਹੈਗਾ। ਉਹ ਜਦੋਂ SHO ਸਾਹਿਬ ਨੇ ਖਿਲਾਰਿਆ, ਉਹ ਜਦੋਂ ਚੈੱਕ ਕੀਤਾ, ਜਦੋਂ ਵਿੱਚ ਬਾਈਬਲ ਸੀਗਾ। ਤੇ
ਵੀਡੀਓ ਬੜੀ
ਐਕਚੁਅਲ 'ਚ ਮੈਂ ਕੰਮ ਤੋਂ ਆ ਰਿਹਾ ਸੀਗਾ, ਅਸੀਂ ਕੰਮ ਵੀ ਕਰਦੇ ਹਾਂ ਤੇ ਮੈਂ ਕੰਮ ਤੋਂ ਆ ਰਿਹਾ ਸੀਗਾ ਤੇ ਨਾਲ ਹੀ ਸਾਡਾ ਮੈਂ ਜਿੰਮ 'ਚ ਜਾ ਰਿਹਾ ਸੀਗਾ ਤੇ ਉਹਦੇ ਵਿੱਚ ਸੀਗੀ, ਲੜਕਿਆਂ ਨੂੰ ਨਹੀਂ ਸੀਗਾ ਪਤਾ ਕਿ ਪਿੱਛੇ ਕਿੱਟ ਦੇ ਵਿੱਚ ਬਾਈਬਲ ਆ, ਉਹਨਾਂ ਚੁੱਕ ਕੇ ਪਿੱਛੇ ਰੱਖਤੀ ਸੀਗੀ।
ਸਪੈਸ਼ਲ ਨਾਕਾਬੰਦੀ ਕੀਤੀ ਸੀ ਜਲੰਧਰ ਰੋਡ ਤੇ ਨਜ਼ਦੀਕ ਸਰਕਾਰੀ ਹਸਪੀਟਲ, ਉੱਥੇ ਇੱਕ ਗੱਡੀ ਨੇ ਕਾਲੀਆਂ ਫਿਲਮਾਂ ਲਾਈਆਂ ਸੀ ਤੇ ਉਹਨੂੰ ਰੋਕਣ ਦਾ ਇਸ਼ਾਰਾ ਕੀਤਾ। PB 18 J 0026, ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਗੱਡੀ ਭਜਾ ਲਈ। ਚਲੋ ਇਹਦਾ ਪਿੱਛਾ ਕਰਕੇ ਇਹਨੂੰ ਫੜ ਕੇ ਤੇ ਉਹਦੀ ਜਿਹੜੀ ਬਣਦੀ ਕਾਰਵਾਈ, ਉਹਨੂੰ ਬੰਦ ਕਰਤਾ ਗੱਡੀ ਨੂੰ ਜੀ। 207 ਮੋਟਰ ਵਹੀਕਲ ਐਕਟ ਲਾ ਕੇ ਆਰਟੀਓ ਸਾਹਿਬ ਨੂੰ ਭੇਜ ਦਿੱਤਾ ਜਾਊਗਾ ਸਵੇਰੇ।
ਇੱਕ ਤੁਹਾਡੀ ਤੇਜ਼ੀ ਨਾਲ ਵੀਡੀਓ ਵਾਇਰਲ ਹੋ ਰਹੀ ਜਿਸ 'ਚ ਤੁਸੀਂ
ਠੀਕ ਆ, ਮੈਨੂੰ ਤੇ ਪਛਾਣ ਨਹੀਂ ਜ਼ਿਆਦੀ। ਉਹ ਤਾਂ ਫਿਰ ਲੋਕਾਂ ਨੇ ਦੱਸਿਆ ਵੀ ਪਵਿੱਤਰ ਬਾਈਬਲ ਹੈ ਤੇ ਨਰੂਲਾ ਸਾਹਿਬ ਦੀ ਫੋਟੋ ਹੀ। ਉਹ ਇਹਨਾਂ ਦੇ ਧਰਮ ਦੀ ਗੱਲ ਹੈ, ਇਹਨਾਂ ਦੇ ਵੱਡੇ ਪਾਸਟਰ ਬੁਲਾ ਕੇ ਇਹਨਾਂ ਨੂੰ ਸਮਝਾਉਣਗੇ ਵੀ ਇਹ ਜਿਹੜੀ ਗੱਲ ਹੈ ਨਹੀਂ ਕਰਨੀ ਚਾਹੀਦੀ।
ਉਹ ਕਿੱਥੋਂ, ਕਿਹੜੇ ਹਾਲਤ 'ਚ ਸੀਗੇ ਉਹ?
ਉਹ ਪਿੱਛੇ ਡਿੱਗੀ 'ਚ ਪਏ ਸੀਗੇ। ਉਹ ਫਿਰ ਇਹਨਾਂ ਦੇ ਧਰਮ ਦੀਆਂ ਗੱਲਾਂ ਨੇ, ਵੇਖੋ ਅਸੀਂ ਕਿਸੇ ਦੇ ਧਰਮ ਬਾਰੇ ਕੋਈ ਮਾੜਾ ਨਹੀਂ ਚੰਗਾ ਬੋਲਦੇ। ਜੋ ਵੀ ਇਹਨਾਂ ਦੇ ਮਤਲਬ ਸੀਨੀਅਰ ਮੈਂਬਰਸ਼ਿਪ ਟੀਮ ਹੈ, ਉਹ ਇਹਨਾਂ ਤੇ ਆਪੇ ਐਕਸ਼ਨ ਕਰੇਗੀ ਕੋਈ। ਡਿੱਗੀ 'ਚ ਹੋਰ ਸਮਾਨ ਪਿਆ ਸੀ ਤੇ ਨਾਲ ਇੱਕ ਬੈਗ ਦੇ ਵਿੱਚ ਬਾਈਬਲ ਪਈ ਸੀ ਤੇ ਨਰੂਲਾ ਸਾਹਿਬ ਦੀ ਫੋਟੋ ਸੀ।
ਰੱਖੀਆਂ ਬਾਈਬਲਾਂ,
ਆਹ ਵੇਖੋ ਜੀ, ਇੱਕ ਆ ਗੱਡੀ ਆ, ਹੁਣੇ ਨੇ ਸਾਡੇ ਕੋਲ ਨਾਕੇ ਤੋਂ ਇਹਨਾਂ ਭਜਾਈ ਆ। ਇਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਫੜਿਆ। ਆ ਪਵਿੱਤਰ ਯਿਸੂ ਮਸੀਹ ਦੀਆਂ ਬਾਈਬਲਾਂ, ਯਿਸੂ ਮਸੀਹ ਦੇ ਆਪ ਅਵਤਾਰ ਦੀ ਆ ਪੋਸਟਰ, ਇਹਨੇ ਆਪਣੀਆਂ ਜੁੱਤੀਆਂ ਤੇ ਰੱਖੇ ਆ ਜੀ।
ਚੱਪਲਾਂ 'ਚ।
ਇਹ ਪਾਸਟਰ ਨੇ ਆ ਜੁੱਤੀਆਂ ਵਿਖਾਓ, ਆ ਲਾਗੇ ਕਰਕੇ ਵਿਖਾਓ ਆ ਜੁੱਤੀਆਂ, ਆ ਜੁੱਤੀਆਂ ਤੇ ਆ ਪਾਸਟਰ ਆ ਜੇ ਆ ਤੁਹਾਡੇ ਇਹ ਪਾਸਟਰ ਸਾਹਿਬ ਦੀ ਕਰਤੂਤ ਆ ਜੇ।
ਹਾਂਜੀ, ਸਾਰੇ ਮੁੰਡਿਆਂ ਕੋ ਵੀ ਇੱਧਰ ਬਹੁਤ ਇੱਧਰ ਮਾੜਾ ਕੰਮ ਆ। ਹਾਂਜੀ, ਦਿਖਾਏ ਤੂੰ ਤੂੰ ਵੀ ਸਹੀ ਹੈਗਾ। ਹਾਂਜੀ, ਆ ਬੰਦੇ ਵੇਖੋ ਕਿੱਦਾਂ ਦੇ।
ਇਹ ਨਰੂਲਾ ਸਾਹਿਬ ਦੀ ਫੋਟੋ ਆ ਜਿਹੜੀ ਇਹਨੇ ਪੈਰਾਂ ਤੇ ਜੁੱਤੀਆਂ ਤੇ ਰੱਖੀ ਆ। ਇਹਦੇ ਬਾਰੇ ਵੱਖਰੀ ਪ੍ਰੈਸ ਮੀਟਿੰਗ ਐਸਐਸਪੀ ਸਾਹਿਬ ਕਰਨਗੇ।
ਹਾਂਜੀ ਹਾਂਜੀ,
ਆ ਉਹਨਾਂ ਫੜ ਕੇ ਰੱਖੋ ਨੂੰ, ਤੇਰਾ ਜੀਣਾ ਹੀ ਹਰਾਮ ਕਰਤਾ, ਤੂੰ ਕੀ ਯਾਦ ਕਰੇਗਾ? ਆਹ ਬਾਈਬਲ ਇੱਥੇ ਰੱਖ ਦੋ, ਬਾਈਬਲ ਰੱਖ ਦੋ।
ਐਸਆਈਓ ਸਾਹਿਬ ਨੇ ਨਾਕਾ ਲਾਇਆ ਸੀਗਾ ਤੇ ਮੈਨੂੰ ਇਹਨਾਂ ਹੱਥ ਦਿੱਤਾ ਤੇ ਮੈਨੂੰ ਪਤਾ ਨਹੀਂ ਲੱਗਾ ਵੀ ਮੇਰੇ ਪਿੱਛੇ ਆ ਰਹੇ ਆ ਜਾਂ ਖਿਲਾਰਿਆ। ਫਿਰ ਅੱਗੇ ਜਾ ਕੇ ਜਦੋਂ ਇਹਨਾਂ ਖਿਲਾਰਿਆ ਵਾ, ਅਸੀਂ ਖਲੋ ਗਏ ਹਾਂ ਤੇ ਇਹਨਾਂ ਗੱਡੀ ਦੀ ਚੈਕਿੰਗ ਕੀਤੀ ਫੁੱਲ, ਤੇ ਜਦੋਂ ਚੈਕਿੰਗ ਕਰਨ ਦੇ ਦੌਰਾਨ ਪਿੱਛੇ ਕਿੱਟ ਪਈ ਸੀਗੀ ਮੇਰੀ ਡਿੱਗੀ 'ਚ ਤੇ ਉਹ ਲੜਕੇ ਸੀਗੇ ਨਾਲ ਮੇਰੇ ਤੇ ਉਹਨਾਂ ਨੂੰ ਮੈਂ ਛੱਡ ਕੇ ਆ ਰਿਹਾ ਸੀਗਾ ਔਰ ਉਹ ਲੜਕਿਆਂ ਨੇ ਮੈਨੂੰ ਦੱਸਿਆ ਨਹੀਂ, ਉਹਨਾਂ ਚੁੱਕ ਕੇ ਤੇ ਕਿੱਟ ਪਿੱਛੇ ਰੱਖਤੀ ਤੇ ਉਹ ਕਿੱਟ ਦੇ ਵਿੱਚ ਬਾਈਬਲ ਸੀਗੀ ਤੇ ਉਹ ਉਸ ਚੀਜ਼ ਦਾ ਮੇਰੇ ਬਾਰੇ ਮਾਈਂਡ 'ਚ ਖਿਆਲ ਨਹੀਂ ਸੀਗਾ ਹੈਗਾ। ਉਹ ਜਦੋਂ ਐਸਐਚਓ ਸਾਹਿਬ ਨੇ ਖਿਲਾਰਿਆ, ਉਹ ਜਦੋਂ ਚੈੱਕ ਕੀਤਾ, ਜਦੋਂ ਵਿੱਚ ਬਾਈਬਲ ਸੀਗਾ। ਤੇ
ਵੀਡੀਓ ਬੜੀ।
ਐਕਚੁਅਲ 'ਚ ਮੈਂ ਕੰਮ ਤੋਂ ਆ ਰਿਹਾ ਸੀਗਾ, ਅਸੀਂ ਕੰਮ ਵੀ ਕਰਦੇ ਹਾਂ ਤੇ ਮੈਂ ਕੰਮ ਤੋਂ ਆ ਰਿਹਾ ਸੀਗਾ ਤੇ ਨਾਲ ਹੀ ਸਾਡਾ ਮੈਂ ਜਿੰਮ 'ਚ ਜਾ ਰਿਹਾ ਸੀਗਾ ਤੇ ਉਹਦੇ ਵਿੱਚ ਸੀਗੀ, ਲੜਕਿਆਂ ਨੂੰ ਨਹੀਂ ਸੀਗਾ ਪਤਾ ਕਿ ਪਿੱਛੇ ਕਿੱਟ ਦੇ ਵਿੱਚ ਬਾਈਬਲ ਆ, ਉਹਨਾਂ ਚੁੱਕ ਕੇ ਪਿੱਛੇ ਰੱਖਤੀ ਸੀਗੀ।
ਸਪੈਸ਼ਲ ਨਾਕਾਬੰਦੀ ਕੀਤੀ ਸੀ ਜਲੰਧਰ ਰੋਡ ਤੇ ਨਜ਼ਦੀਕ ਸਰਕਾਰੀ ਹਸਪੀਟਲ, ਉੱਥੇ ਇੱਕ ਗੱਡੀ ਨੇ ਕਾਲੀਆਂ ਫਿਲਮਾਂ ਲਾਈਆਂ ਸੀ ਤੇ ਉਹਨੂੰ ਰੋਕਣ ਦਾ ਇਸ਼ਾਰਾ ਕੀਤਾ। PB 18 J0026, ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਗੱਡੀ ਭਜਾ ਲਈ। ਚਲੋ ਇਹਦਾ ਪਿੱਛਾ ਕਰਕੇ ਇਹਨੂੰ ਫੜ ਕੇ ਤੇ ਉਹਦੀ ਜਿਹੜੀ ਬਣਦੀ ਕਾਰਵਾਈ, ਉਹਨੂੰ ਬੰਦ ਕਰਤਾ ਗੱਡੀ ਨੂੰ ਜੀ। 207 ਮੋਟਰ ਵਹੀਕਲ ਐਕਟ ਲਾ ਕੇ ਆਰਟੀਓ ਸਾਹਿਬ ਨੂੰ ਭੇਜ ਦਿੱਤਾ ਜਾਊਗਾ ਸਵੇਰੇ।
ਇੱਕ ਤੁਹਾਡੀ ਤੇਜ਼ੀ ਨਾਲ ਵੀਡੀਓ ਵਾਇਰਲ ਹੋ ਰਹੀ ਜਿਸ 'ਚ ਤੁਸੀਂ
ਠੀਕ ਆ, ਮੈਨੂੰ ਤੇ ਪਛਾਣ ਨਹੀਂ ਜ਼ਿਆਦੀ। ਉਹ ਤਾਂ ਫਿਰ ਲੋਕਾਂ ਨੇ ਦੱਸਿਆ ਵੀ ਪਵਿੱਤਰ ਬਾਈਬਲ ਹੈ ਤੇ ਨਰੂਲਾ ਸਾਹਿਬ ਦੀ ਫੋਟੋ ਹੀ। ਉਹ ਇਹਨਾਂ ਦੇ ਧਰਮ ਦੀ ਗੱਲ ਹੈ, ਇਹਨਾਂ ਦੇ ਵੱਡੇ ਪਾਸਟਰ ਬੁਲਾ ਕੇ ਇਹਨਾਂ ਨੂੰ ਸਮਝਾਉਣਗੇ ਵੀ ਇਹ ਜਿਹੜੀ ਗੱਲ ਹੈ ਨਹੀਂ ਕਰਨੀ ਚਾਹੀਦੀ।
ਉਹ ਕਿੱਥੋਂ, ਕਿਹੜੇ ਹਾਲਤ 'ਚ ਸੀਗੇ ਉਹ?
ਉਹ ਪਿੱਛੇ ਡਿੱਗੀ 'ਚ ਪਏ ਸੀਗੇ। ਉਹ ਫਿਰ ਇਹਨਾਂ ਦੇ ਧਰਮ ਦੀਆਂ ਗੱਲਾਂ ਨੇ, ਵੇਖੋ ਅਸੀਂ ਕਿਸੇ ਦੇ ਧਰਮ ਬਾਰੇ ਕੋਈ ਮਾੜਾ ਨਹੀਂ ਚੰਗਾ ਬੋਲਦੇ। ਜੋ ਵੀ ਇਹਨਾਂ ਦੇ ਮਤਲਬ ਸੀਨੀਅਰ ਮੈਂਬਰਸ਼ਿਪ ਟੀਮ ਹੈ, ਉਹ ਇਹਨਾਂ ਤੇ ਆਪੇ ਐਕਸ਼ਨ ਕਰੇਗੀ ਕੋਈ। ਡਿੱਗੀ 'ਚ ਹੋਰ ਸਮਾਨ ਪਿਆ ਸੀ ਤੇ ਨਾਲ ਇੱਕ ਬੈਗ ਦੇ ਵਿੱਚ ਬਾਈਬਲ ਪਈ ਸੀ ਤੇ ਨਰੂਲਾ ਸਾਹਿਬ ਦੀ ਫੋਟੋ ਸੀ।
ਰੱਖੀਆਂ ਬਾਈਬਲਾਂ,
ਆਹ ਵੇਖੋ ਜੀ, ਇੱਕ ਆ ਗੱਡੀ ਆ, ਹੁਣੇ ਨੇ ਸਾਡੇ ਕੋਲ ਨਾਕੇ ਤੋਂ ਇਹਨਾਂ ਭਜਾਈ ਆ। ਇਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਫੜਿਆ। ਆ ਪਵਿੱਤਰ ਯਿਸੂ ਮਸੀਹ ਦੀਆਂ ਬਾਈਬਲਾਂ, ਯਿਸੂ ਮਸੀਹ ਦੇ ਆਪ ਅਵਤਾਰ ਦੀ ਆ ਪੋਸਟਰ, ਇਹਨੇ ਆਪਣੀਆਂ ਜੁੱਤੀਆਂ ਤੇ ਰੱਖੇ ਆ ਜੀ ਇਹ ਪਾਸਟਰ ਨੇ।
ਪੋਸਟਰ ਚੱਪਲਾਂ 'ਚ। ਹਾਂਜੀ, ਸਾਰੇ ਮੁੰਡਿਆਂ ਕੋ ਵੀ ਇੱਥੇ ਬਹੁਤ ਇੱਧਰ ਮਾੜਾ ਕੰਮ ਆ।
ਆ ਜੁੱਤੀਆਂ ਵਿਖਾਓ, ਆ ਲਾਗੇ ਕਰਕੇ ਵਿਖਾਓ ਆ ਜੁੱਤੀਆਂ, ਆ ਜੁੱਤੀਆਂ ਤੇ ਆ ਪਾਸਟਰ ਆ ਜੇ ਆ ਤੁਹਾਡੇ ਇਹ ਪਾਸਟਰ ਸਾਹਿਬ ਦੀ ਕਰਤੂਤ ਆ ਜੇ।
ਹਾਂਜੀ, ਦਿਖਾ ਤੂੰ ਤੇ ਤੂੰ ਵੀ ਸਹੀ ਹੈਗਾ। ਹਾਂਜੀ, ਆ ਬੰਦੇ ਵੇਖੋ ਕਿੱਦਾਂ ਦੇ।
ਇਹ ਨਰੂਲਾ ਸਾਹਿਬ ਦੀ ਫੋਟੋ ਆ ਜਿਹੜੀ ਇਹਨਾਂ ਪੈਰਾਂ ਤੇ ਜੁੱਤੀਆਂ ਤੇ ਰੱਖੀ ਆ। ਇਹਦੇ ਬਾਰੇ ਵੱਖਰੀ ਪ੍ਰੈਸ ਮੀਟਿੰਗ ਐਸਐਸਪੀ ਸਾਹਿਬ ਕਰਨਗੇ।
ਹਾਂਜੀ ਹਾਂਜੀ,
ਆਹ ਉਹਨਾਂ ਫੜ ਕੇ ਰੱਖੋ ਨੂੰ, ਤੇਰਾ ਜੀਣਾ ਨਾ ਹਰਾਮ ਕਰਨਾ, ਤੂੰ ਕੀ ਯਾਦ ਕਰੇਗਾ। ਆਹ ਬਾਈਬਲ ਇੱਥੇ ਰੱਖ ਦੋ, ਬਾਈਬਲ ਰੱਖ ਦੋ।
ਆਪਣੀ ਗੱਡੀ
ਐਸਐਚਓ ਸਾਹਿਬ ਨੇ ਨਾਕਾ ਲਾਇਆ ਸੀਗਾ ਤੇ ਮੈਨੂੰ ਇਹਨਾਂ ਹੱਥ ਦਿੱਤਾ ਤੇ ਮੈਨੂੰ ਪਤਾ ਨਹੀਂ ਲੱਗਾ ਵੀ ਮੇਰੇ ਪਿੱਛੇ ਆ ਰਹੇ ਆ ਜਾਂ ਖਿਲਾਰਿਆ। ਫਿਰ ਅੱਗੇ ਜਾ ਕੇ ਜਦੋਂ ਇਹਨਾਂ ਖਿਲਾਰਿਆ ਵਾ, ਅਸੀਂ ਖਲੋ ਗਏ ਹਾਂ ਤੇ ਇਹਨਾਂ ਗੱਡੀ ਦੀ ਚੈਕਿੰਗ ਕੀਤੀ ਫੁੱਲ। ਤੇ ਜਦੋਂ ਚੈਕਿੰਗ ਕਰਨ ਦੇ ਦੌਰਾਨ ਪਿੱਛੇ ਕਿੱਟ ਪਈ ਸੀਗੀ ਮੇਰੀ ਡਿੱਗੀ 'ਚ ਤੇ ਉਹ ਲੜਕੇ ਸੀਗੇ ਨਾਲ ਮੇਰੇ ਤੇ ਉਹਨਾਂ ਨੂੰ ਮੈਂ ਛੱਡ ਕੇ ਆ ਰਿਹਾ ਸੀਗਾ ਔਰ ਉਹ ਲੜਕਿਆਂ ਨੇ ਮੈਨੂੰ ਦੱਸਿਆ ਨਹੀਂ, ਉਹਨਾਂ ਚੁੱਕ ਕੇ ਤੇ ਕਿੱਟ ਪਿੱਛੇ ਰੱਖਤੀ ਤੇ ਉਹ ਕਿੱਟ ਦੇ ਵਿੱਚ ਬਾਈਬਲ ਸੀਗੀ ਤੇ ਉਹ ਉਸ ਚੀਜ਼ ਦਾ ਮੇਰੇ ਬਾਰੇ ਮਾਈਂਡ 'ਚ ਖਿਆਲ ਨਹੀਂ ਸੀਗਾ ਹੈਗਾ। ਉਹ ਜਦੋਂ ਐਸਐਚਓ ਸਾਹਿਬ ਨੇ ਖਿਲਾਰਿਆ, ਉਹ ਜਦੋਂ ਚੈੱਕ ਕੀਤਾ, ਜਦੋਂ ਵਿੱਚ ਬਾਈਬਲ ਸੀਗਾ। ਤੇ
ਵੀਡੀਓ ਬੜੀ
ਐਕਚੁਅਲ 'ਚ ਮੈਂ ਕੰਮ ਤੋਂ ਆ ਰਿਹਾ ਸੀਗਾ, ਅਸੀਂ ਕੰਮ ਵੀ ਕਰਦੇ ਹਾਂ ਤੇ ਮੈਂ ਕੰਮ ਤੋਂ ਆ ਰਿਹਾ ਸੀਗਾ ਤੇ ਨਾਲ ਹੀ ਸਾਡਾ ਮੈਂ ਜਿੰਮ 'ਚ ਜਾ ਰਿਹਾ ਸੀਗਾ ਤੇ ਉਹਦੇ ਵਿੱਚ ਸੀਗੀ, ਲੜਕਿਆਂ ਨੂੰ ਨਹੀਂ ਸੀਗਾ ਪਤਾ ਕਿ ਪਿੱਛੇ ਕਿੱਟ ਦੇ ਵਿੱਚ ਬਾਈਬਲ ਆ, ਉਹਨਾਂ ਚੁੱਕ ਕੇ ਪਿੱਛੇ ਰੱਖਤੀ ਸੀਗੀ।
ਸਪੈਸ਼ਲ ਨਾਕਾਬੰਦੀ ਕੀਤੀ ਸੀ ਜਲੰਧਰ ਰੋਡ ਤੇ ਨਜ਼ਦੀਕ ਸਰਕਾਰੀ ਹਸਪੀਟਲ। ਉੱਥੇ ਇੱਕ ਗੱਡੀ ਨੇ ਕਾਲੀਆਂ ਫਿਲਮਾਂ ਲਾਈਆਂ ਸੀ ਤੇ ਉਹਨੂੰ ਰੋਕਣ ਦਾ ਇਸ਼ਾਰਾ ਕੀਤਾ। PB 18 J0026, ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਗੱਡੀ ਭਜਾ ਲਈ। ਚਲੋ ਇਹਦਾ ਪਿੱਛਾ ਕਰਕੇ ਇਹਨੂੰ ਫੜ ਕੇ ਤੇ ਉਹਦੀ ਜਿਹੜੀ ਬਣਦੀ ਕਾਰਵਾਈ ਉਹਨੂੰ ਬੰਦ ਕਰਤਾ ਗੱਡੀ ਨੂੰ ਜੀ। 207 ਮੋਟਰ ਵਹੀਕਲ ਐਕਟ ਲਾ ਕੇ ਆਰਟੀਓ ਸਾਹਿਬ ਨੂੰ ਭੇਜ ਦਿੱਤਾ ਜਾਊਗਾ ਸਵੇਰੇ।
ਇੱਕ ਤੁਹਾਡੀ ਤੇਜ਼ੀ ਨਾਲ ਵੀਡੀਓ ਵਾਇਰਲ ਹੋ ਰਹੀ ਜਿਸ 'ਚ ਤੁਸੀਂ
ਠੀਕ ਆ, ਮੈਨੂੰ ਤੇ ਪਛਾਣ ਨਹੀਂ ਜ਼ਿਆਦੀ। ਉਹ ਤਾਂ ਫਿਰ ਲੋਕਾਂ ਨੇ ਦੱਸਿਆ ਵੀ ਪਵਿੱਤਰ ਬਾਈਬਲ ਹੈ ਤੇ ਨਰੂਲਾ ਸਾਹਿਬ ਦੀ ਫੋਟੋ ਹੀ। ਉਹ ਇਹਨਾਂ ਦੇ ਧਰਮ ਦੀ ਗੱਲ ਹੈ, ਇਹਨਾਂ ਦੇ ਵੱਡੇ ਪਾਸਟਰ ਬੁਲਾ ਕੇ ਇਹਨਾਂ ਨੂੰ ਸਮਝਾਉਣਗੇ ਵੀ ਇਹ ਜਿਹੜੀ ਗੱਲ ਇਹ ਨਹੀਂ ਕਰਨੀ ਚਾਹੀਦੀ।
ਉਹ ਕਿੱਥੋਂ, ਕਿਹੜੇ ਹਾਲਤ 'ਚ ਸੀਗੇ ਉਹ?
ਉਹ ਪਿੱਛੇ ਡਿੱਗੀ 'ਚ ਪਏ ਸੀਗੇ। ਉਹ ਫਿਰ ਇਹਨਾਂ ਦੇ ਧਰਮ ਦੀਆਂ ਗੱਲਾਂ ਨੇ, ਵੇਖੋ ਅਸੀਂ ਕਿਸੇ ਦੇ ਧਰਮ ਬਾਰੇ ਕੋਈ ਮਾੜਾ ਨਹੀਂ ਚੰਗਾ ਬੋਲਦੇ। ਜੋ ਵੀ ਇਹਨਾਂ ਦੇ ਮਤਲਬ ਸੀਨੀਅਰ ਮੈਂਬਰਸ਼ਿਪ ਟੀਮ ਹੈ, ਉਹ ਇਹਨਾਂ ਤੇ ਆਪੇ ਐਕਸ਼ਨ ਕਰੇਗੀ ਕੋਈ। ਡਿੱਗੀ 'ਚ ਹੋਰ ਸਮਾਨ ਪਿਆ ਸੀ, ਨਾਲ ਇੱਕ ਬੈਗ ਦੇ ਵਿੱਚ ਬਾਈਬਲ ਪਈ ਸੀ ਤੇ ਨਰੂਲਾ ਸਾਹਿਬ ਦੀ ਫੋਟੋ ਸੀ।
ਰੱਖੀਆਂ ਬਾਈਬਲਾਂ,
ਆਹ ਵੇਖੋ ਜੀ, ਇੱਕ ਆ ਗੱਡੀ ਆ, ਹੁਣੇ ਨੇ ਸਾਡੇ ਕੋਲ ਨਾਕੇ ਤੋਂ ਇਹਨਾਂ ਭਜਾਈ ਆ। ਇਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਫੜਿਆ। ਆ ਪਵਿੱਤਰ ਯਿਸੂ ਮਸੀਹ ਦੀਆਂ ਬਾਈਬਲਾਂ, ਯਿਸੂ ਮਸੀਹ ਦੇ ਅਵਤਾਰ ਦੀ ਆ ਪੋਸਟਰ ਇਹਨੇ ਆਪਣੀਆਂ ਜੁੱਤੀਆਂ ਤੇ ਰੱਖੇ ਆ ਜੀ ਇਹ ਪਾਸਟਰ ਨੇ।
ਪੋਸਟਰ ਚੱਪਲਾਂ 'ਚ। ਹਾਂਜੀ, ਸਾਰੇ ਮੁੰਡਿਆਂ ਕੋ ਵੀ ਇੱਧਰ ਬਹੁਤ ਇੱਧਰ ਮਾੜਾ ਕੰਮ ਆ।
ਆ ਜੁੱਤੀਆਂ ਵਿਖਾਓ, ਆ ਲਾਗੇ ਕਰਕੇ ਵਿਖਾਓ ਆ ਜੁੱਤੀਆਂ, ਆ ਜੁੱਤੀਆਂ ਤੇ ਆ ਪਾਸਟਰ ਆ ਜੇ ਆ ਤੁਹਾਡੇ ਇਹ ਪਾਸਟਰ ਸਾਹਿਬ ਦੀ ਕਰਤੂਤ ਆ ਜੇ।
ਹਾਂਜੀ, ਦਿਖਾਏ ਤੂੰ ਤੇ ਤੂੰ ਵੀ ਸਹੀ ਹੈਗਾ। ਹਾਂਜੀ, ਆ ਬੰਦੇ ਵੇਖੋ ਕਿੱਦਾਂ ਦੇ।
ਇਹ ਨਰੂਲਾ ਸਾਹਿਬ ਦੀ ਫੋਟੋ ਆ ਜਿਹੜੀ ਇਹਨਾਂ ਪੈਰਾਂ ਤੇ ਜੁੱਤੀਆਂ ਤੇ ਰੱਖੀ ਆ। ਇਹਦੇ ਬਾਰੇ ਵੱਖਰੀ ਪ੍ਰੈਸ ਮੀਟਿੰਗ ਐਸਐਸਪੀ ਸਾਹਿਬ ਕਰਨਗੇ।
ਹਾਂਜੀ ਹਾਂਜੀ,
ਆ ਉਹਨਾਂ ਫੜ ਕੇ ਰੱਖੋ ਨੂੰ, ਤੇਰਾ ਜੀਣਾ ਨਾ ਹਰਾਮ ਕਰਦਾ, ਤੂੰ ਕੀ ਯਾਦ ਕਰੇਗਾ। ਆਹ ਬਾਈਬਲ ਇੱਥੇ ਰੱਖ ਦੋ, ਬਾਈਬਲ ਰੱਖ ਦੋ।
ਐਸਆਈਓ ਸਾਹਿਬ ਨੇ ਨਾਕਾ ਲਾਇਆ ਸੀਗਾ ਤੇ ਮੈਨੂੰ ਇਹਨਾਂ ਹੱਥ ਦਿੱਤਾ ਤੇ ਮੈਨੂੰ ਪਤਾ ਨਹੀਂ ਲੱਗਾ ਵੀ ਇਹ ਮੇਰੇ ਪਿੱਛੇ ਆ ਰਹੇ ਆ ਜਾਂ ਖਿਲਾਰਿਆ। ਫਿਰ ਅੱਗੇ ਜਾ ਕੇ ਜਦੋਂ ਇਹਨਾਂ ਖਿਲਾਰਿਆ ਵਾ, ਅਸੀਂ ਖਲੋ ਗਏ ਹਾਂ ਤੇ ਇਹਨਾਂ ਗੱਡੀ ਦੀ ਚੈਕਿੰਗ ਕੀਤੀ ਫੁੱਲ। ਤੇ ਜਦੋਂ ਚੈਕਿੰਗ ਕਰਨ ਦੇ ਦੌਰਾਨ ਪਿੱਛੇ ਕਿੱਟ ਪਈ ਸੀਗੀ ਮੇਰੀ ਡਿੱਗੀ 'ਚ ਤੇ ਉਹ ਲੜਕੇ ਸੀਗੇ ਨਾਲ ਮੇਰੇ ਤੇ ਉਹਨਾਂ ਨੂੰ ਮੈਂ ਛੱਡ ਕੇ ਆ ਰਿਹਾ ਸੀਗਾ। ਔਰ ਉਹ ਲੜਕਿਆਂ ਨੇ ਮੈਨੂੰ ਦੱਸਿਆ ਨਹੀਂ, ਉਹਨਾਂ ਚੁੱਕ ਕੇ ਤੇ ਕਿੱਟ ਪਿੱਛੇ ਰੱਖਤੀ ਤੇ ਉਹ ਕਿੱਟ ਦੇ ਵਿੱਚ ਬਾਈਬਲ ਸੀਗੀ ਤੇ ਉਹ ਉਸ ਚੀਜ਼ ਦਾ ਮੇਰੇ ਬਾਰੇ ਮਾਈਂਡ 'ਚ ਖਿਆਲ ਨਹੀਂ ਸੀਗਾ ਹੈਗਾ। ਉਹ ਜਦੋਂ ਐਸਐਚਓ ਸਾਹਿਬ ਨੇ ਖਿਲਾਰਿਆ, ਉਹ ਜਦੋਂ ਚੈੱਕ ਕੀਤਾ, ਜਦੋਂ ਵਿੱਚ ਬਾਈਬਲ ਸੀਗਾ। ਤੇ ਐਕਚੁਅਲ 'ਚ ਮੈਂ ਕੰਮ ਤੋਂ ਆ ਰਿਹਾ ਸੀਗਾ, ਅਸੀਂ ਕੰਮ ਵੀ ਕਰਦੇ ਹਾਂ ਤੇ ਮੈਂ ਕੰਮ ਤੋਂ ਆ ਰਿਹਾ ਸੀਗਾ ਤੇ ਨਾਲ ਹੀ ਸਾਡਾ ਮੈਂ ਜਿੰਮ 'ਚ ਜਾ ਰਿਹਾ ਸੀਗਾ ਤੇ ਉਹਦੇ ਵਿੱਚ ਸੀਗੀ, ਲੜਕਿਆਂ ਨੂੰ ਨਹੀਂ ਸੀਗਾ ਪਤਾ ਕਿ ਪਿੱਛੇ ਕਿੱਟ ਦੇ ਵਿੱਚ ਬਾਈਬਲ ਆ, ਉਹਨਾਂ ਚੁੱਕ ਕੇ ਪਿੱਛੇ ਰੱਖਤੀ ਸੀਗੀ।
ਸਪੈਸ਼ਲ ਨਾਕਾਬੰਦੀ ਕੀਤੀ ਸੀ ਜਲੰਧਰ ਰੋਡ ਤੇ ਨਜ਼ਦੀਕ ਸਰਕਾਰੀ ਹਸਪੀਟਲ। ਉੱਥੇ ਇੱਕ ਗੱਡੀ ਨੇ ਕਾਲੀਆਂ ਫਿਲਮਾਂ ਲਾਈਆਂ ਸੀ ਤੇ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ। PB 18 J 0026, ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਇਹਨੇ ਗੱਡੀ ਭਜਾ ਲਈ। ਚਲੋ ਇਹਦਾ ਪਿੱਛਾ ਕਰਕੇ ਇਹਨੂੰ ਫੜ ਕੇ ਤੇ ਉਹਦੀ ਜਿਹੜੀ ਬਣਦੀ ਕਾਰਵਾਈ ਉਹਨੂੰ ਬੰਦ ਕਰਤਾ ਗੱਡੀ ਨੂੰ ਜੀ। 207 ਮੋਟਰ ਵਹੀਕਲ ਐਕਟ ਲਾ ਕੇ ਆਰਟੀਓ ਸਾਹਿਬ ਨੂੰ ਭੇਜ ਦਿੱਤਾ ਜਾਊਗਾ ਸਵੇਰੇ।
ਇੱਕ ਤੁਹਾਡੀ ਤੇਜ਼ੀ ਨਾਲ ਵੀਡੀਓ ਵਾਇਰਲ ਹੋ ਰਹੀ ਜਿਸ 'ਚ ਤੁਸੀਂ
ਠੀਕ ਆ, ਮੈਨੂੰ ਤੇ ਪਛਾਣ ਨਹੀਂ ਜ਼ਿਆਦੀ। ਉਹ ਤਾਂ ਫਿਰ ਲੋਕਾਂ ਨੇ ਦੱਸਿਆ ਵੀ ਪਵਿੱਤਰ ਬਾਈਬਲ ਹੈ ਤੇ ਨਰੂਲਾ ਸਾਹਿਬ ਦੀ ਫੋਟੋ ਹੀ। ਉਹ ਇਹਨਾਂ ਦੇ ਧਰਮ ਦੀ ਗੱਲ ਹੈ, ਇਹਨਾਂ ਦੇ ਵੱਡੇ ਪਾਸਟਰ ਬੁਲਾ ਕੇ ਇਹਨਾਂ ਨੂੰ ਸਮਝਾਉਣਗੇ ਵੀ ਇਹ ਜਿਹੜੀ ਗੱਲ ਹੈ ਨਹੀਂ ਕਰਨੀ ਚਾਹੀਦੀ।
ਉਹ ਕਿੱਥੋਂ, ਕਿਹੜੇ ਹਾਲਤ 'ਚ ਸੀਗੇ ਉਹ?
ਉਹ ਪਿੱਛੇ ਡਿੱਗੀ 'ਚ ਪਏ ਸੀਗੇ। ਉਹ ਫਿਰ ਇਹਨਾਂ ਦੇ ਧਰਮ ਦੀਆਂ ਗੱਲਾਂ ਨੇ, ਵੇਖੋ ਅਸੀਂ ਕਿਸੇ ਦੇ ਧਰਮ ਬਾਰੇ ਕੋਈ ਮਾੜਾ ਨਹੀਂ ਚੰਗਾ ਬੋਲਦੇ। ਜੋ ਵੀ ਇਹਨਾਂ ਦੇ ਮਤਲਬ ਸੀਨੀਅਰ ਮੈਂਬਰਸ਼ਿਪ ਟੀਮ ਹੈ, ਉਹ ਇਹਨਾਂ ਤੇ ਆਪੇ ਐਕਸ਼ਨ ਕਰੇਗੀ ਕੋਈ। ਡਿੱਗੀ 'ਚ ਹੋਰ ਸਮਾਨ ਪਿਆ ਸੀ ਤੇ ਨਾਲ ਇੱਕ ਬੈਗ ਦੇ ਵਿੱਚ ਬਾਈਬਲ ਪਈ ਸੀ ਤੇ ਨਰੂਲਾ ਸਾਹਿਬ ਦੀ ਫੋਟੋ ਸੀ।
ਰੱਖੀਆਂ ਬਾਈਬਲਾਂ,
ਆਹ ਵੇਖੋ ਜੀ, ਇੱਕ ਆ ਗੱਡੀ ਆ, ਹੁਣੇ ਨੇ ਸਾਡੇ ਕੋਲ ਨਾਕੇ ਤੋਂ ਇਹਨਾਂ ਭਜਾਈ ਆ, ਇਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਫੜਿਆ। ਆ ਪਵਿੱਤਰ ਯਿਸੂ ਮਸੀਹ ਦੀਆਂ ਬਾਈਬਲਾਂ, ਯਿਸੂ ਮਸੀਹ ਦੇ ਆਪ ਅਵਤਾਰ ਦੀ ਆ ਪੋਸਟਰ, ਇਹਨੇ ਆਪਣੀਆਂ ਜੁੱਤੀਆਂ ਤੇ ਰੱਖੇ ਆ ਜੀ ਇਹ ਪਾਸਟਰ ਨੇ।
ਚੱਪਲਾਂ 'ਚ। ਹਾਂਜੀ, ਸਾਰੇ ਮੁੰਡਿਆਂ ਕੋ ਵੀ ਇੱਧਰ ਬਹੁਤ ਇੱਧਰ ਮਾੜਾ ਕੰਮ ਆ।
ਆ ਜੁੱਤੀਆਂ ਵਿਖਾਓ, ਆ ਲਾਗੇ ਕਰਕੇ ਵਿਖਾਓ ਆ ਜੁੱਤੀਆਂ, ਆ ਜੁੱਤੀਆਂ ਤੇ ਆ ਪਾਸਟਰ ਆ ਜੇ ਆ ਤੁਹਾਡੇ ਇਹ ਪਾਸਟਰ ਸਾਹਿਬ ਦੀ ਕਰਤੂਤ ਆ ਜੇ।
ਹਾਂਜੀ, ਦਿਖਾਏ ਤੂੰ ਤੂੰ ਵੀ ਸਹੀ ਹੈਗਾ। ਹਾਂਜੀ, ਆ ਬੰਦੇ ਵੇਖੋ ਕਿੱਦਾਂ ਦੇ।
ਇਹ ਨਰੂਲਾ ਸਾਹਿਬ ਦੀ ਫੋਟੋ ਆ ਜਿਹੜੀ ਇਹਨੇ ਪੈਰਾਂ ਤੇ ਜੁੱਤੀਆਂ ਤੇ ਰੱਖੀ ਆ। ਇਹਦੇ ਬਾਰੇ ਵੱਖਰੀ ਪ੍ਰੈਸ ਮੀਟਿੰਗ ਐਸਐਸਪੀ ਸਾਹਿਬ ਕਰਨਗੇ।
ਹਾਂਜੀ ਹਾਂਜੀ।
ਆ ਉਹਨਾਂ ਫੜ ਕੇ ਰੱਖੋ ਨੂੰ, ਤੇਰਾ ਜੀਣਾ ਹੀ ਹਰਾਮ ਕਰਤਾ, ਤੂੰ ਕੀ ਯਾਦ ਕਰੇਗਾ? ਆਹ ਬਾਈਬਲ ਇੱਥੇ ਰੱਖ ਦੋ, ਬਾਈਬਲ ਰੱਖ ਦੋ।
ਬਾਈਬਲ ਅੱਗੇ ਰੱਖ ਲਓ।
ਇਹਨੂੰ ਇਹਦੇ ਮਾਰਨ ਦੀ ਕਾਰ ਨਾਲ ਓਏ ਉੱਥੇ ਬਹਿ ਜਾ।
ਐਸਆਈਓ ਸਾਹਿਬ ਨੇ ਨਾਕਾ ਲਾਇਆ ਸੀਗਾ ਤੇ ਮੈਨੂੰ ਇਹਨਾਂ ਹੱਥ ਦਿੱਤਾ ਤੇ ਮੈਨੂੰ ਪਤਾ ਨਹੀਂ ਲੱਗਾ ਵੀ ਮੇਰੇ ਪਿੱਛੇ ਆ ਰਹੇ ਆ ਜਾਂ ਖਿਲਾਰਿਆ। ਫਿਰ ਅੱਗੇ ਜਾ ਕੇ ਜਦੋਂ ਇਹਨਾਂ ਖਿਲਾਰਿਆ ਵਾ, ਅਸੀਂ ਖਲੋ ਗਏ ਹਾਂ ਤੇ ਇਹਨਾਂ ਗੱਡੀ ਦੀ ਚੈਕਿੰਗ ਕੀਤੀ ਫੁੱਲ। ਤੇ ਜਦੋਂ ਚੈਕਿੰਗ ਕਰਨ ਦੇ ਦੌਰਾਨ ਪਿੱਛੇ ਕਿੱਟ ਪਈ ਸੀਗੀ ਮੇਰੀ ਡਿੱਗੀ 'ਚ ਤੇ ਉਹ ਲੜਕੇ ਸੀਗੇ ਨਾਲ ਮੇਰੇ ਤੇ ਉਹਨਾਂ ਨੂੰ ਮੈਂ ਛੱਡ ਕੇ ਆ ਰਿਹਾ ਸੀਗਾ ਔਰ ਉਹ ਲੜਕਿਆਂ ਨੇ।